ਤੇਰੇ ਸਾਰੇ ਚਾਅ ਕਰਦੇ ਆ।
ਹਾਂ
ਮਾਮੀ ਨੇ ਫਿਰ ਅੱਜ ਫੰਡਣਾ ਹੀ ਤੈਨੂੰ। ਤੈਨੂੰ ਦੱਸਾਂ ਮੈਂ ਬਲਾਚੌਰ ਅੱਜ ਫਿਰ ਇਤਿਹਾਸ ਬਣਾ ਕੇ ਜਾਊਗੀ।
ਫੰਡ ਲਵੇ ਮਾਮੀ ਮਾਮੀ ਫੰਡ ਲਵੇ
ਨਹੀਂ ਮਾਮੀ ਤੇ ਮਾਸੀ ਤੇਰੀ ਬੜੀ ਕਦਰ ਹੈ।
ਆਹੋ ਪਰ ਇਹ ਨਹੀਂ ਸਮਝਦੀ ਇਹਨੂੰ ਮਾੜੀ ਜੀ ਕਿਸੇ ਨੇ ਗੱਲ ਕਹਿਤੀ ਇਹਨੇ ਟੇਢੀ ਹੋ ਜਾਣਾ।
ਹੈਂ? ਨਹੀਂ ਨਹੀਂ ਬੜੀ ਕਦਰ ਹੈ ਮਾਮੀ ਅਹ ਮਾਸੀ ਤੂੰ ਕਰਮਾਂ ਵਾਲੀ ਹੈ।
ਮਾਮੀ ਫੰਡ ਲਵੇ
ਉਹੀ ਤੇ ਗੱਲ ਆ।
ਹਾਂ ਕਰਮਾਂ ਵਾਲੀ ਹੈ ਹਾਂ ਨਾ ਨਾ
ਇਹਨੇ ਤੇ ਕਦੀ ਜ਼ਿੰਦਗੀ 'ਚ ਨਹੀਂ ਕਿਹਾ ਕਰਮਾਂ ਵਾਲੀ ਆ।
ਨਾ ਕਿਹਾ ਭਲਾ।
ਆ ਭਲਾ।
ਮਾਸੀ ਇੱਕ ਮੈਂ ਤੈਨੂੰ ਦੱਸਾਂ ਮੰਜੇ ਪਰ ਰੋਟੀ ਮਿਲਦੀ ਹੈ ਅਹ ਪੋਤੇ ਪੁੱਛਦੇ ਐ
ਹਾਂ।
ਹੋਰ ਹੋਰ
ਹਾਂ ਉਹੀ ਤੇ ਗੱਲ ਆ।
ਪੋਤ ਨੂੰਹਾਂ ਪੁੱਛਦੀਆਂ ਹੈਂ ਤੇ ਇਹ ਕਦਰ ਕਰਕੇ ਹੀ ਹੈ
ਨਹੀਂ ਮੈਨੂੰ ਸਾਰੇ ਪੁੱਛਦੇ ਮੇਰਾ ਪਰਿਵਾਰ ਬਹੁਤ ਚੰਗਾ।
ਕੀ ਆ?
ਤੇ ਸੁੱਖ ਨਾਲ ਦਾ ਭਰਾ ਆਇਆ ਹੋਇਆ ਤੇ ਉਹੀ ਨਾ ਗੱਲ ਵੀ ਐ ਮਾਰੇ ਚੱਕ ਕੇ ਕੋਠੇ ਤੋਂ
ਨਾ ਨਾ
ਮਾਮਾ ਮਾਮਾ ਚੁੱਕ ਕੇ ਮਾਰੇ
ਆਹੋ।
ਨਾ ਨਾ ਹਾਂ
ਨਾ ਮਾ- ਮਾਮਾ ਨੀ ਮੈਨੂੰ ਕੁਛ ਕਹਿ ਸਕਦਾ।
ਕਿਉਂ ਕੀ ਗੱਲ?
ਅਜੇ ਮਾਮੀ ਦਾ ਪਤਾ ਨਹੀਂ।
ਹਾਏ ਹਾਏ ਲੈ ਜਿਹੜੀ ਜ਼ਿਆਦਾ ਮਿਹਰ ਕਰਦੀ ਉਹਦਾ ਹੀ ਨਾਲ ਲੈ ਤਾਂ ਕਰ ਲੂ ਨਹੀਂ ਤਾਂ ਤੇਰੀ ਮਿਹਰ ਕਰਦੀ
ਵਾਹ ਮਾਮੀ ਦਾ
ਕੀ ਪਤਾ ਆਪਣੀ ਨਨਾਣ ਦੇ ਨਾਲ ਰਲ ਕੇ।
ਆ ਨਾ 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 ਲੜਾਰ ਨੂੰ ਅਸੀਂ ਕਹਿੰਦੇ ਵੀ ਠੰਡੀ ਰਿਹਾ ਕਰ
ਬੀਬੀ ਇਹ ਕੱਲ ਦੀਆਂ ਲੱਗੀਆਂ ਜ਼ਰੂਰ ਆ ਕੱਲ ਦੀਆਂ ਇਹੀ ਗੱਲ ਕਰੀ ਜਾਂਦੀਆਂ ਕੁਛ ਨਾ ਕੁਛ।
ਹਾਂ ਉਹ ਦੇ ਲੈ ਕੋਠੇ ਤੇ ਲੈ ਕੇ ਆ ਗਈ ਇਹਨੂੰ। ਤਾਂ ਮੇਰੇ ਲਾਗੇ ਮੰਜਾ ਤੇ ਗੱਲਾਂ ਕਿੱਦਾਂ ਕਰਦੀਆਂ ਸੀ ਰਾਤ
ਆਹ ਉਹ- ਉਹ- ਹੁਣ
ਗੱਲਾਂ ਕਰੀਏ ਨਹੀਂ ਤੂੰ ਵੀ ਉਹ ਵੱਜੀ ਗਈ।
ਆਹ, ਗੱਲ ਭਲਾ ਗੱਲ ਭਲਾ
ਗੱਲ ਕਰਦੇ ਨਹੀਂ ਦਿੱਤੀ ਤੂੰ ਵੀ ਉਹ ਕਰ
ਮੈਂ ਸਭ ਕੁਝ ਜਾਣਦੀ ਆ।
ਹਾਂ।
ਤੂੰ ਵੀ ਨਹੀਂ ਬੰਦ ਕਰੀ
ਮੈਂ ਕਿਹਾ ਇਹਦਾ ਨਾਂ ਨੀ ਪਤਾ
ਐ ਨਵਾਂ ਜਿਆ।
ਕਰੋ ਸਹੀ ਇੱਧਰ ਤਾਂ ਮੂੰਹ ਕਰੋ। ਪਹਿਲਾਂ ਤੇਰੇ ਘਰ ਮੁ- ਸੁਣ ਤੇਰੇ
ਇਹਨਾਂ ਨੇ ਇਹਨੇ ਨਨਾਣ ਭਰਜਾਈ ਨਨਾਣ
ਇਹਨੇ ਕਿਹੜਾ ਸੁਣਨਾ ਹੁਣ?
ਸੁਣਦੀ ਨਹੀਂ
ਭਰਜਾਈ ਲੈ ਗੱਲਾਂ ਕਰਦੀਆਂ ਮੇਰੇ ਲਾਗੇ ਕਿੱਦਾਂ ਕਰਦੀਆਂ ਸੀ?
ਆ
ਓਹੋ ਤੈਨੂੰ ਬੈ- ਅੱਜ ਤੇਰੇ ਕੋਲੇ ਪਾਉ ਚੱਲ।
ਹਾਂ।
ਅੱਜ ਤੇਰੇ ਲਾਗੇ ਪਾਉ ਠੀਕ ਹੈ
ਬੀਬੀ 12 ਵਜੇ ਤੱਕ 1 ਵਜੇ ਤੱਕ ਰਾਤ ਇਹਨਾਂ ਨੇ ਗੱਲਾਂ ਕੀਤੀਆਂ ਸਵੇਰੇ ਫੇਰ ਤੜਕੇ ਉੱਠ ਗਏ।
ਹੁਣ ਮਾਸੀ ਇੱਕ ਗੱਲ ਹੈ ਨਣਦ ਭਰਜਾਈ ਦੀਆਂ 100 ਗੱਲਾਂ ਹੁੰਦੀਆਂ।
ਪਤਾ ਨਹੀਂ
ਆਹੋ।
ਤੇਰੀਆਂ ਨਹੀਂ ਕੀਤੀਆਂ।
ਉਹ ਤਾਂ ਮੈਂ ਮੈਂ ਉਹ ਗੱਲ ਕਹੀ ਹੁਣ ਮੈਂ ਕੋਈ ਗਲਤ ਕਿਹਾ?
ਤੇਰੀਆਂ ਨਹੀਂ ਕੀਤੀਆਂ।
ਮੈਂ ਕਿਹਾ
ਸੁਣ ਇੱਕ ਗੱਲ ਪਹਿਲਾਂ ਤਾਂ ਸੁਣ ਮੇਰੀ ਗੱਲ
ਇਹਦੀਆਂ ਵੀ ਕਰ ਲਾਂਗੇ ਸਾਨੂੰ ਡਰ ਪਿਆ ਆ ਤੇਰਾ ਡਰ ਪਿਆ?
ਮੇਰੀਆਂ?
ਆਹੋ।
ਕਰ ਲੋ ਕੋਈ ਗੱਲ ਨਹੀਂ।
ਸੁਣ ਮੇਰੀ ਤਾਂ ਗੱਲ ਸੁਣ ਪਹਿਲਾਂ ਤਾਂ ਤੇਰੇ ਮੁੰਡੇ ਨੇ ਸੈਂਟ ਛਿੜਕਤਾ।
ਪਿੱਠ ਪਿੱਛੇ ਤਾਂ ਸਾਰੇ ਕਰ ਲੈਂਦੇ ਆ
ਆਹੋ।
ਉਹ ਸੈਂਟ ਤੇ ਡਰਦੀ ਬਾਹਰ ਆ ਗਈ।
ਨਹੀਂ ਪਿੱਠ ਪਿੱਛੇ ਸਾਰਿਆਂ ਨੂੰ ਕਰ ਲਓ ਸਾਹਮਣੇ ਕਰਕੇ ਦੱਸੇ।
ਜਦ ਮਾਸੀ ਚੰਗੀ ਆ ਤੇ ਅਸੀਂ ਕਿਉਂ ਕਹੀਏ?
ਆ ਤੇਰਾ ਆ, ਮਾਮੀ ਨਹੀਂ ਆ ਨਹੀਂ ਮਾਸੀ ਚੰਗ
ਜਦ ਮਾਸੀ ਚੰਗੀ ਆ
ਸਾਹਮਣੇ ਕਰਕੇ ਦੱਸੇ ਕੋਈ ਹੈਂ।
ਮਾਮੀ।
ਇਹਦਾ ਮਤਲਬ ਤੂੰ ਸਾਨੂੰ ਵਾਰਨਿੰਗ ਦੇ।
ਨਹੀਂ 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 ਜ- ਜਵਾਨ ਸਵਾਲ ਤਾਂ ਹੋ ਹੀ ਸਕਦਾ।
ਵਾਰਨਿੰਗ ਦੇ ਰਹੀ ਹੈ ਜਲਾਲੇ ਵਾਲਿਆਂ ਨੂੰ। ਹਾਂ
ਨਹੀਂ ਅਸੀਂ ਬਸ ਤੈਨੂੰ ਕਹਿੰਦੇ ਤੂੰ ਬਜ਼ੁਰਗ ਹੈ ਸਾਡੀ ਮਾਂ ਹੈ।
ਨਹੀਂ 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 ਬੜੇ ਅਦੇ ਹੱਸਣ ਡਏ ਆ ਬੜੇ ਹੱਸਣ ਡਏ ਕੋਈ ਨਹੀਂ ਹੁੰਦੀਆਂ ਨਾ ਨਾਨਾ ਭਰਜਾਈਆਂ ਦੀਆਂ ਗੱਲਾਂ ਕੋਈ ਗੱਲ ਨਹੀਂ ਕੋਈ
ਅਸੀਂ ਕਾਹਤੋਂ ਕਹਿਣਾ? ਮੈਨੂੰ ਪਤਾ ਹੈ, ਨਾ ਨਾ। ਨਹੀਂ
ਆ
ਨਹੀਂ ਮੈਂ ਤਾਂ ਮੈਂ ਤਾਂ ਉਹਲੇ ਇਹੋ ਹੀ ਕਹਾਂ ਤੇ ਇੱਥੇ ਮੰਜਾ ਸੀ ਤੇ ਕਹਿੰਦੀ ਕੋਠੇ ਤੇ ਲੈ ਮੈਨੂੰ ਵੀ ਮੈਂ- ਮੈਨੂੰ ਨਹੀਂ ਪਤਾ ਵੀ ਕੋਠੇ ਤੇ ਆ ਮੈਂ ਕਿਹਾ ਕੋਈ ਕਿ ਮੈਂ ਕਿਹਾ ਕੋਈ ਪੁੱਛ ਕੇ ਆਈ ਨਹੀਂ ਕੁਛ ਵੀ
ਅਸੀਂ ਨਾਨ ਭਰਜਾਈ ਹੈ ਹੀ ਨਹੀਂ ਮੈਂ ਤੈਨੂੰ ਸੱਚੀ ਗੱਲ ਦੱਸਾਂ। ਭਾਈ ਇਹ ਲੈ ਕੇ ਆਈ ਹੈ। ਅੱਜ ਤੇਰੇ ਕੋਲੇ ਪਊ। ਨਹੀਂ ਇੱਕ ਗੱਲ ਹੈ ਅਮਰਤ ਅੱਗੇ ਮੈਂ ਜਦ ਆਉਂਦੀ ਮਾਸੀ ਕੋਲੇ ਪੈਣੀ ਹੈ।
ਹਾਂਜੀ। ਆਹ ਨਹੀਂ ਨਹੀਂ ਮੈਨੂੰ ਪਤਾ।
ਹਾਂ
ਨਹੀਂ ਮੈਂ ਕਿਹਾ ਥੱਲੇ ਹੁੰਦੀਆਂ ਪੁੱਛ ਕੇ ਆਈ ਨਹੀਂ ਕੋਈ 4 ਵਜੇ ਮੈਂ ਉੱਠੇ ਪਹਿਲਾਂ ਮੈਂ ਪਹਿਲਾਂ ਮੈਂ ਉੱਠੀ ਨਾ ਤੇ ਇੱਕ ਵਜਾ ਇੱਕ ਵਜਾ
ਹਾਂ ਇਹਦਾ ਢਿੱਡ ਫਰੋਲਣਾ ਤਾਂ ਆਪਣਾ। ਅੱਜ
ਫਿਰ ਤੇਰੀਆਂ ਚੁਗਲੀਆਂ ਨਹੀਂ ਕਰਨੀਆਂ?
ਮੈਂ ਲੰਮੇ ਪੈ ਗਈ
ਤੇਰੀਆਂ ਚੁਗਲੀਆਂ ਨਹੀਂ ਮੰਮੀ ਨੇ ਕਰਨੀਆਂ ਵੀ ਮੇਰੇ ਨਾਲ ਇਦਾਂ ਕਰਦੀ ਮੇਰੇ ਨਾਲ ਉਦਾਂ ਕਰਦੀ।
ਮਾਸੀ ਤੂੰ ਨੇ ਢਿੱਡ ਫਰੋਲਣਾ ਤਾਂ ਆਪਣਾ
ਮੈਂ ਕੁਛ ਕਰਦੀ ਨਹੀਂ ਕੀ ਚੁਗਲੀਆਂ ਕਿਹੜੀ ਕਰੇਗੀ ਮੈਂ ਉਹਨੂੰ ਪਤਾ ਹੀ ਆ ਮੇਰਾ ਉਹਨੂੰ ਪਤਾ ਮੇਰਾ।
ਹੋਰ ਕੀ ਹਾਂ
ਮਾਮੀ ਦੇ ਕਹਿਣ ਦਈ ਆ ਕਹਿੰਦੀ ਤੁਹਾਡੀ ਬੁੱਢੀ ਬਹੁਤ ਖਰਾਬ ਆ।
ਤੇਰੀਆਂ ਨੀ ਚੁਗਲੀਆਂ ਕਰ ਮਾਸੀ ਸੁਣ ਉਹ ਆਪਣੇ ਘਰ ਵਾਲੇ ਦੀਆਂ ਗੱਲਾਂ ਦੱਸ ਦਿੱਤੀ।
ਆ ਆਹੋ ਮੈਨੂੰ ਪਤਾ।
ਕਿ ਕਾਲਾ ਬੜਾ ਪੈਂਦਾ।
ਇਹ ਇਹ ਘਰ ਵਾਲਾ ਵੀ ਇਹਨਾਂ ਦਾ ਰਹਿਣ ਦੇ ਤਮਾਸ਼ਾ ਹੀ ਹੈ ਇਹ।
ਹਾਂ ਸਾਡੇ ਸਾਹਮਣੇ ਹੀ ਕਰਦੇ ਆ।
ਇਹ ਤਮਾ ਇਹ ਉਹ ਇੱਕ ਦੂਜੇ ਬਗੈਰ ਰਹਿ ਵੀ ਨਹੀਂ ਸਕਦੇ।
ਬੀਬੀ ਇਹ-
ਨਹੀਂ ਰਹਿੰਦੇ
ਹੈ ਦੇਖ ਲੈ ਉਹ, ਮੇਰੀ ਗੱਲ ਸੁਣ ਸਾਰੇ ਫਿਰ ਤੁਰ ਕੇ ਕਹਿੰਦੇ ਹਰਾ ਇਕੱਠੇ ਹੋ ਗੱਲ
ਹਾਂ ਸਹੀ ਗੱਲ ਆ ਕਿ ਨਹੀਂ?
ਹਾਂ
ਅਖੇ ਸਾਡੀ ਤੁਹਾਡੀ ਗੋਤ ਕੀ ਹੈ ਅਖੇ ਚੱਠੇ। ਅਖੇ ਉਹਦੇ ਲੜਨ ਨੂੰ ਇਹ ਨਾ- ਨਾ ਖਾਣ ਪੀਣ ਨੂੰ ਇਕੱਠੇ ਤੇ ਲੜਨ ਨੂੰ ਕਿਹੜੇ ਇਕੱਠੇ?
ਹਾਂ
ਮੈਨੂੰ ਚੇਤਾ ਭੁੱਲ ਗਿਆ।
ਸਹੀ ਗੱਲ ਆ ਰਾਤ ਨੂੰ ਇਕੱਠੇ ਹੁੰਦੇ ਆ।
ਆਹੋ ਉਹੀ ਤਾਂ ਗੱਲ ਹੈ। ਇਹ ਸਾਨੂੰ ਇਹ ਤੈਨੂੰ ਮੈਨੂੰ ਤਾਂ
ਇਹ ਡਰਾਮਾ ਹੈ ਮਾਸੀ
ਇਹ ਇਹਨਾਂ ਦੀ ਗੱਲ 'ਚ ਨਹੀਂ ਆਉਣਾ ਚਾਹੀਦਾ
ਇੱਧਰ
ਡਰਾਮਾ ਹੈ
ਬੀਬੀ।
ਇਹ ਡਰਾਮਾ ਕਰਦੇ ਡਰਾਮਾ ਹਾਂ
ਡਰਾਮਾ ਕਰਦੇ ਵੀ ਨਜ਼ਰ ਨਾ ਲੱਗ ਜਵੇ ਸਾਨੂੰ।
ਨਹੀਂ ਆ ਹੈ ਮੈਂ ਤਾਂ ਜੇ ਲੈ ਮਾੜਾ ਜਿਹਾ ਵੀ ਕਰ ਲਾ ਮੇਰੇ ਦਿਲ ਨੂੰ ਕੁਛ ਹੋਣ ਲੱਗ ਪੈਂਦਾ।
ਨਜ਼ਰ ਨਾ ਲੱਗ ਜੇ। ਬੀਬੀ ਬੀਬੀ ਜਿੱਦੇ ਜਿਹਦੇ ਡੈਡੀ ਗੁੱਸੇ 'ਚ ਆਉਂਦਾ ਫਿਰ ਮੰਮੀ ਨੂੰ ਕੀ ਕਹਿੰਦਾ ਹੁੰਦਾ ਆ?
ਮੈਂ ਕਹਿੰਦੀ ਬੋਲਣ ਨਾ
ਦੱਸ ਦੇ ਮਾੜਾ ਜਿਹਾ।
ਮਾੜਾ ਜਿਹਾ ਦੱਸ ਦੇ।
ਕੀ ਦੱਸਣਾ?
ਦੱਸ ਮਾੜਾ ਜਿਹਾ।
ਦੱਸ
ਕਿਹੜਾ?
ਜਿਹੜੇ ਮੰਮੀ ਡੈਡੀ ਮੰਮੀ ਨੂੰ ਕੁਛ ਕਹਿੰਦਾ ਜਿਹੜੇ ਗੁੱਸੇ 'ਚ ਕੀ ਕਿੱਦਾਂ ਕਹਿੰਦਾ ਹੁੰਦਾ?
ਨਹੀਂ ਮੈਂ ਤਾਂ ਉਦਾਂ ਹੀ ਕਿਹਾ ਮੈਂ ਮੈਂ ਬਾਜਾ ਮਾਰਦਾ ਹੁੰਦਾ ਕੀਪਾ ਕਿੱਥੇ ਆ? ਕੀਪਾ।
ਨਹੀਂ ਨਹੀਂ ਜਿਹੜੇ ਗਾਲਾਂ ਕੱਢਦਾ ਉਹ ਦੱਸ ਕਿੱਦਾਂ ਕੱਢਦਾ?
ਉਹ ਗਾਲਾਂ ਭੈਣ ਤੇ ਕੁੱਤੀਏ।
ਸਾਰਾ ਭੋਗ ਪਾ ਦੇ ਹੁਣ ਬਲੌਗ ਚ
ਦੇਖਿਆ?
ਉਹਨੂੰ ਮੈਂ ਕਿਹਾ ਮੈਂ ਕਿਹਾ ਚੱਲ ਜੇ ਉਹ ਗਰਮ ਹੋ ਜਾਂਦੀ ਤੂੰ ਕੋਈ ਸਮਝ ਕਰ ਨਨਾਣ ਨੂੰ ਕਦੇ ਕੁਛ ਨਹੀਂ ਕਿਹਾ ਉਹਨੂੰ ਕਹਿੰਦੀ ਹੁੰਨੀ ਮੈਂ।
ਠੰਡਾ ਰਿਹਾ ਕਰ ਨਹੀਂ ਕਿਹਾ
ਉਹਨੂੰ ਕਹਿੰਦੀ ਵੀ ਤੂੰ ਇੰਨਾ ਚਿਰ ਹੋ ਗਿਆ ਤੁਹਾਨੂੰ ਬਸਦਿਆਂ ਰਹਿ ਤਾਂ ਇੱਕ ਇੱਕ ਦੂਜੇ ਦਾ ਤੁਸੀਂ ਹਿਸਾਬ ਹੀ ਨਹੀਂ
ਨਨਾਣ ਨੂੰ ਕਹਿ ਕੇ ਜਾਣਾ ਕਿੱਥੇ ਤੂੰ?
ਮਾਸੀ ਉਹਨੂੰ ਜਾ ਕੇ ਨਾ ਰੋਟੀ ਬੰਦ ਕਰ ਦੇਣੀ ਤੇਰੀ।
ਪਾਇਆ। ਉਹ ਤਾਂ ਗੱਲ ਹੈ ਕਈ ਵਾਰ ਰੋਟੀ ਛੱਡ ਕੇ ਚੱਲ ਜਾਂਦਾ।
ਨਾ ਨਾ ਦੀਪੋ ਨੂੰ ਜੇ ਤੂੰ ਕੁਛ ਕਹੂੰਗੀ ਤਾਂ ਦੀਪੋ ਨੇ ਤੇ ਰੋਟੀ ਬੰਦ ਕਰ ਦੇਣੀ।
ਆਹੋ ਪਖੰਡ ਕਰਦਾ
ਨਾ ਦੇਖ ਲੈ ਮਾਸੀ ਨਾ ਦੇਖ ਲੈ ਉਹਦਾ ਨਾ ਦੀਪਾ ਉਹਦਾ ਨਾ ਦੀਪੋ।
ਰੋਟੀ ਬੰਦ ਕਰ ਦੇਣੀ।
ਆਹੋ ਇੱਕੋ
ਆ ਦੇਖ ਤੇ ਸਹੀ।
ਹਾਂ
ਜਿਹੜਾ ਰੱਬ ਵੱਲੋਂ ਇੱਕੋ ਨਾ।
ਆ
ਦੇਖ ਲੈ ਕੋਈ ਨਾ ਤਾਂ ਹੀ ਨਹੀਂ ਨਾ
ਇਹਨਾਂ ਨੇ ਨਹੀਂ ਇਹਨਾਂ ਨੇ ਹੋਰ ਕੀ ਲੈਣਾ ਦੱਸ ਮੈਂ ਕਹਿੰਦਾ ਇਹ ਕਰਮਾਂ ਵਾਲਿਆਂ ਦੇ ਨਾਂ ਹੁੰਦੇ ਆ
ਹਾਂ
ਸਹੀ ਗੱਲ ਆ ਸਹੀ ਗੱਲ ਆ।
ਹਾਂ, ਦੇਖ ਲੈ।
ਇਹ ਵੀ ਤੂੰ ਵੀ ਕਰਮਾਂ ਵਾਲੀ ਆ।
ਇਹ
ਉਹ ਕੀ ਕਹਿਤਾ ਗਰਮ ਸਾਬੀ?
ਜਿਹੜੀਆਂ ਬਹੁਟੀਆਂ ਨਾ ਉਹ ਠੀਕ ਹੈ। ਨਾ ਉਹ ਕਦੇ ਲੜੀਆਂ ਨਾ ਕਦੇ ਬੋਲੀਆਂ ਭਰਾ ਭਰਾ ਦੇ ਜਿੱਦਾਂ ਮਰਜ਼ੀ ਰਹਿਣ।
ਆ ਜਾ।
ਸਾਡੀ ਦਰਾਣੀਆਂ ਜਠਾਣੀਆਂ ਤਾਂ ਬਥੇਰਾ ਮੇਰਾ
ਉਹ
ਭਰਾਵਾ ਇਹ ਤੂੰ ਵੀ ਕੱਲ ਦੀ ਬੜੀ ਚੱਲਣ ਦੀ ਆ।
ਰਹਿਣ ਦੇ ਸਗੋਂ
ਇਹ ਉਹੀ ਤੁਹਾਡਾ ਖੈਰ ਖਵਾ।
ਆ ਦੀਪੋ ਮੈਨੂੰ ਐ ਅਮਰਤ।
ਇਹ ਕੌਣ ਆ ਮੁੰਡਾ?
ਇਹ ਚੁਗਲਖੋਰ
ਅਮਰਤ ਆ ਦੀਪੋ ਡਾਂਟਦੀ ਆ ਮੈਨੂੰ ਕਹਿੰਦੀ
ਕੀ ਕਹਿੰਦੀ?
ਤੇਰੇ ਭਰਾਵਾਂ ਨੇ ਇਦਾਂ ਕਹੇ ਤੂੰ ਆਹ ਕਿਉਂ
ਐਦਾਂ ਨਾ ਕਹਿ ਮੈਂ ਕਿਹਾ ਕਹਿਣਾ ਵੀ ਗਰਮ
ਆ ਤਾਂ
ਕਹਿਣਾ
ਖੂਨ ਹੈ ਇਹਨਾਂ ਦਾ ਹਾਂ ਹੈ ਉਹਨਾਂ ਤੇ ਹੀ ਆ।
ਹੈਗਾ ਹੀ ਆ। ਇਹ ਵੀ ਉਹਨਾਂ ਤੇ ਹੀ ਆ। ਭੁੜਕਦੀ ਏਦਾਂ ਕਿ ਕਿਤੇ ਗੱਲਾਂ ਛੱਡ।
ਦਿਲ ਚ ਭਾਵੇਂ ਦਿਲ ਚ ਭਾ- ਦਿਲ ਚ
ਮਾਰ ਕਿੱਦਾਂ ਬੋਲੀ ਦਾ ਭੁੜਕਦੀ ਕਿਹਨੂੰ ਕਹੀਦਾ
ਦੇਖਿਆ ਦੇਖਿਆ
ਭਾਵੇਂ ਕੱਖ
ਲੈ ਉਹ ਦੇਖ ਆ ਗਈ ਜੁੱਤੀ।
ਆਓ ਦੇਖ ਲਾ। ਆ ਜੁੱਤੀ।
ਦਿਲ <laughs> ਚ ਭਾਵੇਂ ਕੱਖ ਨਹੀਂ
ਆ ਗਈ ਜੁੱਤੀ
ਬੀਬੀ ਜੁੱਤੀ ਵੇਖ ਲਾ ਕਿਦਾਂ ਦਿਖਾਉਂਦੀ ਆ।
ਆ ਦੇਖ ਲੈ।
ਹੈਂ ਉਧਰ ਚੱਲ ਸਾਬੀ ਸੁਣਾ ਇਹਨੂੰ ਗਾਣਾ ਕੋਈ।
ਅਮਰ ਮੈਂ ਵੀ ਪੜਾਸ ਕੱਢ ਲਵਾਂ ਆਪਣੇ ਜੇਠ ਦੀ
ਆ ਪੰਜਾ ਇੱਧਰ ਕਰ ਲਾ। ਹੈਂ?
ਦੂਜਾ ਕਰ ਦੋ ਪਰ
ਸੁਣਾ ਇਹਨੂੰ ਗਾਣਾ ਕੋਈ ਲਾ ਕੇ ਸੁਰ ਇਹਨੂੰ।
ਚੱਲ ਮਾਰ
ਗਾਣਾ
ਆ ਗਿਆ ਸਾਬੀ ਤੈਨੂੰ ਛੇੜਨੇ ਨੂੰ
ਗਾਣਾ ਸੁਣਾਵਾ ਗਾਣਾ ਸੁਣਾ
ਹਾਂ ਮਾਮੀ ਅੱਗੇ ਕਹਿੰਦੀ ਸੀ ਰਾਤ ਕਹਿੰਦੀ ਸਾਬੀ ਬਹੁਤ ਛੇੜਦਾ ਬੀਬੀ ਨੂੰ।
ਸਾਬੀ ਮੈਂ ਕਿਹਾ ਬਹੁਤ ਛੇੜਦਾ।
ਸਾਬੀ ਬਹੁਤ ਛੇੜਦਾ ਇਹ ਛੇੜਦੀ ਆ ਫੇ ਪੂਰੀ।
ਹੈ
ਉਹ ਹੈ ਹੀ ਹੁਣ ਵਿਹਲੀ ਬੈਠੀ ਆ ਬਸ ਰੋਟੀਆਂ ਖਾ ਕੇ ਰੌਲਾ ਪਾਈ ਜਾਣਾ ਇਹਨੇ। ਕੰਮ ਨੀ ਇਹਨੂੰ।
ਕਿਆ ਬਥੇਰਾ ਕੰਮ ਕਰਿਆ।
ਸਾਬੀ ਹੁਣੇ ਹੀ ਕਹਿਣ ਡਈ ਸੀ, ਨਾ ਮੈਨੂੰ ਨੀ ਕੋਈ ਪੁੱਛਦਾ।
ਆ ਦੇ ਲੈ
ਹਾਂ।
ਆਉਣੇ ਮਾਮੀ ਸਾਹਮਣੇ ਕਿਹਾ
ਨਹੀਂ ਇਹਨਾਂ ਨੂੰ ਪੁੱਛ ਕੇ ਕੰਮ ਮੇਰੇ ਦਾ। ਇਹ ਕਹਿੰਦੇ ਕੱਖ ਨਹੀਂ ਕੀਤਾ ਕੱਖ ਨਹੀਂ ਕੀਤਾ।
ਇਹਨੇ ਤੇ ਹੁਣ ਕਹਿਣਾ ਹੀ ਆ, ਹੁਣ ਇਹਨੂੰ ਕਰਨਾ ਪੈਂਦਾ।
ਮੈਂ ਹੁੰਦਾ ਨਹੀਂ ਹੁਣ।
ਹਾਂ ਹੁੰਦਾ
ਹੁਣ ਤਾਂ ਕਹਿਣਾ ਹੀ ਹੈ ਇਹਨੇ।
ਇਹਨੇ ਜਦੋਂ ਕਰਨਾ ਹੀ ਉਦੋਂ ਵੀ ਕੁੱਖ ਨਹੀਂ ਕੀਤਾ।
ਆਹੋ ਫੇਰ ਆਹ ਸੱਚ ਹੀ ਬੋਲਣਾ ਚਾਹੀਦਾ ਝੂਠ ਥੋੜਾ ਬੋਲਣਾ ਸੀ।
ਸਹੀ ਗੱਲ ਆ।
ਬੀਬੀ ਆਹ ਦੇਖ ਲਾ ਹੁੰਦੇ ਹੀ ਗੱਲ ਇਦਾਂ ਸੜੀ ਜੀ ਕਰਨ ਲੱਗ ਪਈ।
ਇਹ ਪੁੱਛਣਾ ਤੂੰ ਇਹ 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 ਮੇਰੇ ਇਹ ਮੇਰੇ ਨਾਲ ਲੱਗਦਾ ਦੇਖ ਲੈ।
ਕਹਿੰਦੀ ਰ- ਦੋਹਾਂ ਦਾ ਨਾਂ ਇੱਕੋ ਦੀਪਾ
ਲਾ।
ਆਏ ਨਹੀਂ ਮੇਰੀ ਬੱਚੀ।
ਦੀਪੋ ਤੇ ਕਹਿੰਦੀ ਰਾਤ ਨੂੰ ਇਕੱਠੇ ਤੇ ਦਿਨੇ ਡਰਾਮਾ ਕਰਕੇ ਸਾਨੂੰ ਲੜਦੇ ਆ।
ਆਏ ਆਏ ਨਹੀਂ ਦੇਖਿਆ ਵਿੱਚ ਸਾਰੀਆਂ ਗੱਲਾਂ ਇਹਦੇ ਇਹ ਫਫੜੇ ਹੱਥ ਬੰਦਾ ਹੈ ਫਫੜੇ ਹੱਥ।
ਆਹੋ ਆਹੋ ਸਹੀ ਗੱਲ।
ਸਾਰੀ ਕਹਿੰਦਾ ਵੀ ਕਹਿੰਦਾ ਕਹਿੰਦਾ ਵੀ ਸੱਪ ਵੀ ਮਰ ਜਾਏ ਤਾਂ ਸੋਟਾ ਹੀ ਮਰ ਜਾਏ।
ਪਰ ਇਹਦਾ ਪਾਪਾ ਤੇ ਇਦਾਂ ਦਾ ਹੈ ਨਹੀਂ ਇਹ ਪਤਾ ਨਹੀਂ ਕਿ
ਆਏ ਅਸੀਂ ਨਹੀਂ ਕਿਤਾ
ਠੀਕ ਹੈ ਨਾ?
ਠੀਕ ਹੈ ਜੀ ਠੀਕ ਹੈ।
ਠੀਕ ਹੈ ਜੀ ਠੀਕ ਹੈ ਠੀਕ।
ਮਾਸੀ ਚੱਲ ਚੱਲੀਏ।
ਮਾਸੀ
ਆ ਲੈ ਜਾਓ ਇਹਨੂੰ ਆਪਣੇ ਘਰੇ ਉਧਰ ਰੱਖੋ ਇਹਨੂੰ ਹਫਤਾ ਕੁ ਤੁਹਾਡਾ ਵੀ।
ਅਸੀਂ ਤੇ ਆਪ ਕਹਿੰਦੇ ਚੱਲ ਜੇ ਹੁਣ ਜਾ।
ਕਿੰਨਾ ਕਿੰਨਾ ਦੁਖੀ ਆ ਸਾਬੀ ਤੇਰੇ ਤੇ।
ਲੈ ਜਾਓ ਲੈ ਜਾਓ।
ਚਲੋ
ਲੈ ਜਾਓ ਲੈ ਜਾਓ।
ਇਹ ਤੁਸੀਂ ਦੋਵਾਂ ਦਿਨਾਂ 'ਚ ਤੰਗ ਹੋ ਜਾਣਾ ਇਹ ਤੋਂ ਇਹ ਦੇਖ।
ਕਰਾਂ ਕੀ ਉਹ ਜਿਹੜੇ ਦਰਜੇ ਉਹ
ਇਹਦੀ ਐਕਟਿੰਗ ਨਹੀਂ ਦੇਖੀ ਤੁਸੀਂ ਅਜੇ?
ਦੇਖੀ ਆ
ਪੌੜੀਆਂ ਨੇ ਚੜ੍ਹ ਹੁੰਦਾ ਪੌੜੀਆਂ ਤੇ
ਉਹ ਕੀ ਕਹਿੰਦਾ ਕਹਿੰਦਾ ਇਹਦੀ ਤੁਸੀਂ ਐਕਟਿੰਗ ਨਹੀਂ ਵੇਖੀ ਜਿਹੜੇ ਰੁੱਸਦੀ ਆ ਆਹ ਦੇਖ ਲਾ।
ਤੁਹਾਨੂੰ ਲਾਗੇ ਨਹੀਂ ਲੱਗਣ ਦੇਣਾ ਇਹਨੇ।
ਉਹਨਾਂ ਨੂੰ ਪਤਾ ਸਾਰਾ।
ਹਾਂ ਪ-
ਨਹੀਂ ਨਹੀਂ ਚੰਗੀ ਆ
ਉਹ ਅੱਜ ਉਹ ਅੱਜ ਦੇ ਨਹੀਂ ਆਉਂਦੇ।
ਹਾਂ
ਤੂੰ ਤਾਂ ਮਗਰੋਂ ਉਹ ਪਾ ਬੜੇ
ਹਾਂ 30 ਸਾਲ ਹੋ ਗਏ।
ਹਾਂ ਹਾਂ ਹਾਂ
ਉਹ ਪਤਾ ਮੈਂ ਚੰਗੀ ਚੰਗੀ ਕਹਿੰਦੀ
ਤੀਹਾਂ ਸਾਲਾਂ ਦਾ ਪਤਾ।
ਇਹ ਭੈਣੇ ਭੈਣੇ ਰਾਤ ਤੂੰ ਉੱਪਰ ਲਈ ਆਈ ਮ- ਢਿੱਡ ਫੋਲਣ ਨੂੰ।
ਰਹਿੰਦੀ ਤਾਂ ਕਰਕੇ।
ਮਾਸੀ ਕਹਿੰਦੀ ਰਾਤ ਮੇਰੇ ਕੋਲ ਨਹੀਂ ਤੂੰ ਸੁੱਤੀ
ਤੇ ਕੀ ਗੱਲ ਮੇਰੀ ਭਰਜਾਈ ਮੈਂ ਉਹਦੇ ਨਾਲ ਵੀ ਨੀ ਦੁੱਖ ਸੁੱਖ ਕਰ ਸਕਦੀ।
ਹਾਂ।
ਨਹੀਂ ਨਹੀਂ ਉਹ ਤਾਂ ਕਹਿ ਮੈਂ ਕਿਹਾ ਇਹਨਾਂ ਨੇ ਚੁਗਲੀਆਂ ਕਰਦੀਆਂ ਇਹਨਾਂ ਨੇ
ਕਰਦੀ
ਓ
ਇਹ ਇਹ ਜਿੱਥੇ ਗਈ ਗਿਆ ਇਹ ਮੇਰੇ ਨਾਲ ਏਦਾਂ ਕਰ ਮੈਂ ਕਿਹਾ ਉਹਨੂੰ ਪਤਾ ਸਾਰਾ।
ਜਦੋਂ ਆਪਣੀ ਆਉਂਦੀ ਆ ਕਰਦੀ ਆ ਪਤਾ ਉਹਨੂੰ ਪਤਾ ਹੁਣ ਕੀ
ਉਹਨੂੰ ਪਤਾ ਸਾਰਾ
ਇਹ ਤੇਰੀਆਂ ਨਹੀਂ ਕੀਤੀਆਂ ਦੀਪੇ ਦੀਆਂ ਚੁਗਲੀਆਂ
ਕਵੇ ਵਿਚਾਰੀ
ਉਹਨੂੰ ਉਹਨੂੰ ਸਾਰਾ ਪਤਾ ਮੇਰਾ।
ਕੀਤੀਆਂ।
ਕਹਿੰਦੀ ਕਹਿੰਦੀ ਤੇਰੇ ਪੁੱਤ ਦੀਆਂ ਕੀਤੀਆਂ ਆਹ ਦੇਖ ਲੈ।
ਤੇਰੀਆਂ ਨਹੀਂ ਕਰੀਆਂ ਤੇਰੇ ਪੁੱਤ ਦੀਆਂ ਕਰੀਆਂ।
ਪੁੱਤ ਦੀਆਂ ਕੀਤੀਆਂ ਹੁਣ ਪੁੱਤ ਦੀ ਇਹ ਫੇਰ ਵੀ ਜੋ ਆਪੋ ਵਿੱਚ ਉਹ ਹੋਰ ਹੈ ਨਹੀਂ ਕੋਈ
ਹਾਂ
ਨਹੀਂ ਹੋਣਾ
ਹਾਂ
ਵੀ ਇਹ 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 ਦੱਸਾਂ ਡਰਾਮੇ
ਚਾਹੀਦਾ ਦਾ ਮਤਲਬ ਤਾਂ ਹੀ ਠੰਡ ਪੈਂਦੀ ਆ
ਬੀਬੀ ਇਹ ਕਹਿੰਦੀ ਤੁਸੀਂ ਰਲ ਕੇ
ਹੈ ਇਹ
ਨਹੀਂ ਤਾਂ ਹੀ ਠੰਡ ਪੈਂਦੀ
ਬੈਠੋ ਹੀ ਨਾ।
ਇਹ ਆਏਗਾ ਨੂੰ ਡਰਾਮੇ ਦੱਸਦੇ ਆ।
ਡਰਾਮੇ ਕਹਿੰਦੇ ਆਵੇ ਨਾ ਕੋਈ।
ਇਹ ਦੱਸਦੇ ਆ
ਬੀਬੀ ਦੱਸਦੇ ਡਰਾਮੇ ਹੀ ਆ।
ਸੁਣ ਮਾਸੀ ਇਹ ਐਂ ਕਹਿੰਦੇ ਵੀ ਕੋਈ ਆਵੇ ਨਾ।
ਮੈਂ ਦੱਸਦੇ ਆ ਡਰਾਮੇ
ਆਹੋ ਆਵੇ ਨਾ। ਇਹ ਕਰਦੇ ਬੀਬੀ ਇਦਾਂ ਕਿਉਂ ਆ?
ਉਹਦਾ ਦੇਖ ਨਾ ਕਿਤੇ ਆਵੇ ਨਾ ਆਵੇ ਡਿਊਟੀ ਤੋਂ।
ਹਾਂ ਹਾਂ
ਕੁਲਦੀਪ ਕਿੱਥੇ ਆ? ਮੇਰਾ ਨਹੀਂ ਕਦੇ ਪੁੱਛਿਆ ਕੁਲਦੀਪ ਦਾ ਪੁੱਛਦਾ
ਆਹੀ ਕੁੜੀ ਦੇ ਝੋਰਾ ਲੈ ਚਲਾ ਆਹੀ
ਉਹ ਕਹਿੰਦੀ ਇਹੀ ਝੋਰਾ ਮਾਰ ਚੱਲਾ ਇਹਨੂੰ।
ਦੇਖਿਆ ਮੈਨੂੰ?
ਝੋਰਾ ਮਾਰ ਜਾ ਇਹਨੂੰ
ਆਹੋ।
ਤੇ
ਬੜੇ ਇਹਨੇ ਵਿਆਹ ਕੇ
ਮੈਨੂੰ ਕੋਈ ਨਹੀਂ ਮੈਂ
ਸਹੀ ਆ।
ਲਿਆਂਦੀ ਹੈ ਤੂੰ ਝੋਰਾ ਕਾਹਦਾ
ਮੈਂ ਤਾਂ ਫੁੱਲ ਕੇ ਪਹਾੜ ਹੁੰਦੀ ਆ
ਵਿਆਹ ਕੇ ਕਿੱਥੇ ਲਿਆਂਦੀ ਆ ਤੇ ਜਿੱਦਾਂ ਪਿਓ
ਹਾਂ ਕੱਢ ਕੇ ਲਿਆਏ ਆ
ਪਹਾੜ ਹੁੰਦੀ ਤੂੰ ਤੂੰ ਫੁੱਲ ਕੇ ਬੱਟ ਵਾਲੀ ਹੋ ਜਾਨੀ ਆ।
ਕੂੜੇ ਵਿੱਚ ਕੀ ਕਿਤੇ ਚੁੱਕ ਲਿਆਂਦੀ ਜਿੱਦਾਂ ਆ
ਨਹੀਂ ਮੈਨੂੰ ਕੋਈ ਨਹੀਂ ਮੈਂ ਤਾਂ ਮੈਂ ਤਾਂ ਖੁਸ਼ ਹੁੰਦੀ ਮੈਂ ਤਾਂ
ਆ ਆ
ਹਾਂ
ਕਹਿੰਦੀ ਮੇਰਾ ਮਨ ਲਊ ਬਣਦਾ ਜੇ
ਹਾਂਜੀ
ਹਾਂ
ਆਪੋ ਵਿੱਚ ਹੀ ਠੀਕ ਰਹਿਣ
ਠੀਕ ਹੈ ਨਹੀਂ ਬੈਠੀ
ਲਹੂ ਤਾਂ ਸੁੱਕ ਜਾ
ਆ ਦੇ।
ਦੇਖ ਲੈ।
ਪਹਿਲੇ ਇਹਨੇ ਨੀ ਬਹਿਣ ਦਿੱਤਾ ਹੁਣ ਜੇ ਬਹਿਣ ਲੱਗੇ ਤੇ ਹੁਣ ਉਦਾਂ।
ਇਹਨੇ ਇਹਨੇ ਨਹੀਂ ਇਹਨੇ ਨਹੀਂ
ਉਹ ਕਹਿੰਦਾ ਪਹਿਲਾਂ ਇਹਨਾਂ ਨੇ ਇਹਨਾਂ ਨੇ ਵਹਿਣ ਦਿੱਤਾ ਬੀਬੀ ਆ ਵੇਖ ਲਾ।
ਮੈਂ
ਆ ਸਾਬੀ ਲੂਣ ਮਿਰਚ ਲਾਉਂਦਾ
ਆ ਆ ਆ
ਕਿਉਂ? ਮੈਂ ਕਿਉਂ ਨੀ ਬਹਿਣ ਦਿੱਤਾ ਕੀ ਗੱਲ ਕਾ ਨਹੀਂ ਲਿਆਂਦੀ ਕਾਹਦੇ ਲਈ ਬਹਿਣ ਲਈ ਲਿਆਂਦੀ ਕਾਹਦੇ ਲਿਆਂਦੀ ਸੀ?
ਤੂੰ ਕਿਤੇ ਬਹਿਣ ਦਿੱਤਾ ਲੜਾਈ ਤੂੰ ਇੰਨੀ ਪਾਈ ਘਰੇ ਕਿ ਪੁੱਛ ਕੱਖ ਨਾ। ਏਡੀ ਏਡੀ ਕਪੱਤੀ ਬੁੱਢੀ ਨਾ ਸੱਤ ਅੱਠ ਘਰਾਂ 'ਚ ਪਤਾ ਲੱਗਦਾ ਜਦੋਂ ਇਹ ਲੜਾਈ
ਇਹਨੇ ਇਹਨੇ ਮੋਟਰ ਤੇ ਡੈਡੀ ਨੂੰ ਲੈ ਜਾਣਾ ਕਹਿੰਦੇ
ਦੁਰ ਫੜੇ ਤੇਰੇ ਜੰਮਣ ਦੇ ਹਰਾਮ ਦਿਆ ਜੰਮ ਕੇ ਕੀ ਰੰਗ ਲਾਤਾ।
ਕਰਦੀ।
ਕਿਆ ਦਫਾ ਹੋ ਜਾ। ਇਹਦੀ ਨਹੀਂ ਮੈਂ ਮੈਂ ਇਹਦੀ ਅਰਦਾਸਾਂ ਕਰਦੀ ਮੈਂ ਨਹੀਂ ਹੁਣ ਕਰਨੀ ਕੋਈ
ਅੱਜ ਤੋਂ ਬਾਅਦ ਨਹੀਂ
ਤੂੰ ਕਿਹੜੀ ਅਰਦਾਸਾਂ ਕਰਦੀ ਆ?
ਜਿੱਦਾਂ ਦਾ ਉਹਨਾਂ ਦੇ ਘਰ ਨਹੀਂ ਨਾ ਜਾਂਦੀ ਉਦਾਂ ਦਾ ਕਹਿੰਦਾ ਸਾਡੇ ਘਰ 'ਚ ਬੜੀ ਸ਼ਾਂਤੀ ਸਾਬੀ ਦਾ
ਨਹੀਂ ਕਰਨੀ ਮੈਂ
ਆ ਲੈ
ਸਹੀ ਗੱਲ ਆ। ਜਦੋਂ ਇਹਦਾ ਘਰੇ ਪੈਰ ਪੈ ਜਾਏ ਉਦੋਂ ਭਾਂਡੇ ਟੁੱਟ ਜਾਂਦੇ ਸਾਰੇ।
ਕੁੜੇ ਉਹ ਤੇਰਾ ਹੋ ਜਾਏਗਾ ਮੇਰਾ ਪੈਰ ਮਾੜਾ ਇੰਨਾ ਓਏ
ਮਾਸੀ ਤੈਨੂੰ ਕਿੰਨੀ ਮਾੜੀ ਕਹਿੰਦਾ ਹੈ।
ਇਹ ਨਹੀਂ ਨਹੀਂ ਤੂੰ ਤੇ ਗੁਲਾਬੋਂ ਆ ਤੂੰ ਜਿੱਥੇ ਤੇਰਾ ਪੈਰ ਪੈ ਜਾਂਦਾ ਉੱਥੇ ਤਹਿਸ ਨਹਿਸ ਹੋ ਜਾਂਦਾ ਕੰਮ।
ਇੰਨਾ ਮੇਰਾ ਇੰਨਾ ਮੇਰਾ ਪੈਰ ਮਾੜਾ।
ਜੇ ਮੇਰਾ ਪੈਰ ਮਾੜਾ ਹੋਵੇ ਇੱਥੇ ਤੱਕ ਕਰਕੇ ਉੱਪਰ ਜਾਂਦੀ
ਹਾਂ ਭਾਗ ਲੱਗੇ
ਆ
ਇੱਥੇ ਜੇਕਰ ਮੈਂ ਉੱਪਰ ਨਹੀਂ ਸਕਦੀ ਮੇਰੇ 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 ਕਿੰਨੇ ਕਰਮ ਚੰਗੇ ਮੈਂ ਸਭ ਕੁਝ
ਪੜੋਤੇ ਵਾਲੀ ਹੋ ਗਈ ਪੜੋਤੇ ਵਾਲੀ
ਉਹ ਇਹਨਾਂ ਦੇ ਚੰਗੇ ਨਹੀਂ ਤੂੰ ਤਾਂ ਕੋਈ ਕਸਰ ਛੱਡੀ ਨਹੀਂ ਹੁੰਦਾ।
ਦੇਖ ਲਿਆ ਮੈਨੂੰ ਮੈਨੂੰ ਹੁਣ ਕੋਈ ਸਦਰਾ ਨਹੀਂ।
ਹਾਂ
ਹਾਂ
ਮੈਨੂੰ ਸਿਰਫ ਪੰਪਲ ਦੀ ਸਦਰਾ ਥੋੜੀ ਜਿਹੀ
ਹਾਂ
ਹਾਂ ਸਹੀ ਗੱਲ ਹੈ
ਹੋਰ ਮੈਂ ਬੜਾ ਕੁਝ ਦੇਖ ਲਿਆ ਬਹੁਤ ਕੁਝ ਦੇਖ ਲਿਆ ਹਾਂ
ਬੀਬੀ ਇਹਦੇ ਵਿਆਹ ਦਾ ਹੈਗਾ ਚਾਅ ਤੈਨੂੰ?
ਹੈ ਨਹੀਂ
ਇਹਦੇ ਵਿਆਹ ਦਾ ਚਾਅ।
ਇਹਦਾ ਵਿਆਹ ਦਾ ਚਾਅ ਤਾਂ ਬਥੇਰਾ ਆ ਪਰ ਇਹ ਹਰਾਮ ਦਾ ਜਿਹੜੇ ਗੱਲਾਂ ਕਰਦਾ ਉਹਲੇ ਗੁੱਸਾ ਆਉਂਦਾ ਇਹ ਤੇ।
ਹਾਂ।
ਮੈਂ ਤੇਰੀਆਂ ਦੋ ਦੋਏ ਟਾਈਮ ਤੇਰੀਆਂ ਦੋ ਮੈਂ ਤੇਰੀਆਂ ਦੋਹਾਂ ਚੀਜ਼ਾਂ ਦੀਆਂ ਅਰਦਾਸਾਂ ਕਰਦੀ ਆ
ਲਹਿੰਗਾ ਸਵਾ ਕੇ ਦੇਣਾ ਤੈਨੂੰ ਜੱਟੀਏ
ਓਏ ਕਾਲਾ ਸੂਫ ਦਾ ਘੱਗਰਾ ਸਵਾ ਕੇ ਦੇਈ।
ਓ ਤੇਰਾ ਆ ਮਾਮੀ ਵੀ ਹਲਾ ਕਿਦਾਂ ਦੀਆਂ ਗੱਲਾਂ ਕਰਦੀ।
ਹੋਰ ਕੀ
ਨਹੀਂ ਫੇਰ ਮਾੜੀ ਗੱਲ ਆ, ਮਾਸੀ ਪਹਿਲਾਂ ਘੱਗਰੇ ਪਾ ਦੀਆਂ ਤੀਆਂ
ਘੱਗਰਾ ਸਵਾ ਕੇ ਦੇਈ।
ਜਲੰਧਰੋਂ ਦਰਿਆ ਤਿਆਰ ਕਰਾ ਕੇ ਲਿਆਉਣੀ ਹੈ ਜਲੰਧਰੋਂ।
ਇਹਨਾਂ ਨੂੰ ਦੱਸੀ ਮਾਸੀ ਦੱਸੀ ਇਹਨਾਂ ਨੂੰ ਵੀ ਪਹਿਲਾਂ ਘੱਗਰੇ ਹੀ ਪਾ ਦੀਆਂ ਤੀਆਂ ਮਾਸੀ
ਪੂਰੀ ਐਨ ਟਿਸ਼ਨ ਮਿਸ਼ਨ ਕਰਾ ਕੇ ਪਤਾ ਲੱਗੇ।
ਇਹ ਇਹ ਤਾਂ ਮੇਰਾ ਬੜਾ ਕੁਝ ਕਰਦੇ ਰਹਿੰਦੇ ਰੋਜ਼ ਹੀ। ਕਦੇ ਕੀਤਾ ਵੀ ਆ ਕੁਛ।
ਤੂੰ ਤੁਰੀ ਵੀ ਹੈ।
ਮੂੰਹ ਨਾਲ ਹੀ ਆ ਮੈਂ ਗੱਲਾਂ ਨਾਲ ਹੀ ਆ ਨਾ ਤੈਨੂੰ ਆਹ ਕਰ ਦਿੰਦੇ ਤੈਨੂੰ
ਤੂੰ ਤੁਰੀ ਵੀ ਹੈ। ਉਦੋਂ ਉਹਨੂੰ ਕਹਿਣਾ ਤੈਨੂੰ ਬਰਿਸਟਾ ਦੀ ਕੌਫੀ ਪਿਲਾ ਕੇ ਲਿਆਉਣੀ ਤੁਰੀ ਨਾਲ ਚੱਲ ਅੱਜ ਨਾਲ।
ਆ ਆਹ ਤੁਰ।
ਨਹੀਂ ਇਹਨਾਂ ਨੂੰ ਵੀ ਜ਼ਿਆਦਾ ਲੱਗਦੀ ਇਹ ਤੇ ਇੱਕੋ ਹੀ ਚੀਜ਼ ਹੈ। ਇਹ ਬ- ਬਹੁਤ ਬਹੁਤ ਬ- ਇਹ ਤਾਂ ਪੁੱਜੇ ਪਏ ਆ।
ਇਹਨੇ ਹੀ ਸਿਖਾ ਲਿਆ ਹੋਇਆ
ਇਹ ਤਾਂ ਮੈਂ ਜਰਾ ਠੀਕ ਆ ਨਹੀਂ ਤਾਂ ਇਹ ਤਾਂ ਪੁੱਛਣਾ ਤੂੰ। ਮੈਂ ਆਪਣੇ ਆਪ ਠੀਕ ਆ
ਹਾਂ ਆ ਆ- ਆ ਕਰਨੀ ਸੀ
ਆਹ। ਬੀਬੀ ਕਰੀ ਇੱਕ ਵਾਰੀ ਇਦਾਂ ਫੇਰ ਕਰੀ ਇਦਾਂ
ਆਹੋ ਤੇ ਨਹੀਂ ਜਿੱਦਾਂ ਇਹ ਕਰਦੇ ਆ, ਮੈਂ ਆਪਣੇ ਆਪ ਮੈਂ ਹਾਂ ਠੀਕ ਆ ਮੈਂ ਠੀਕ ਆ
ਦਸ ਡੋਲੇ ਮੜੇ ਜੇ।
ਹਾਂ ਵੇ ਬੜਕਾਂ ਇਹ 100 ਸਾਲ ਦੀ ਉਮਰ ਚ ਬੜਕ ਵੱਜਦੀ ਆ।
ਮੈਂ ਮੈਂ ਨਹੀਂ ਕਿਸੇ ਨੂੰ ਮੰਨਦੀ।
ਹਾਂ।
ਮੇਰੀ ਉਂਗਲ ਇੱਧਰ ਰਹੂਗੀ ਖੜੀ।
ਇਹ ਤਾਂ ਤੇ ਰੱਬ ਹੀ ਡਰਾਵੇ।
ਆ ਵੇ।
ਮੈਂ ਰੱਬ ਨੂੰ ਘੱਟ ਡਰਾਵਾਂ।
ਹਾਂ।
ਮੈਨੂੰ ਰੱਬ ਦਾ ਡਰ ਆ ਹੋਰ ਕਿਸੇ ਦਾ ਡਰ ਨਹੀਂ ਮੈਨੂੰ।
ਹਟ ਗਿਆ ਉਹਦਾ ਡਰ ਆ ਪੁੱਤ।
ਉਹਦਾ ਡਰ ਹੈ। ਹਾਂ, ਉਹਦਾ ਡਰ ਹੈ ਉਹਦਾ।
ਅੱਜ ਜਾਣਾ ਉਧਰ ਵਿਆਹ ਮਾੜਾ ਜਿਹਾ ਸਟੈਪ ਤੇਰੇ ਚਕਾ ਕੇ ਲਿਆਉਣਾ ਜਰਾ।
ਜੀ
ਉਹ ਕਿੱਥੇ ਜਾਣਾ?
ਬੀਬੀ ਇਹ ਮੈਨੂੰ ਕਹਿਣ ਦਿਆ ਕਹਿੰਦਾ ਵਿਆਹ ਜਾਣਾ ਪੀਣੀ ਅੱਜ ਰੱਜ ਕੇ। ਇਹਦੀ ਗੱਲ ਆਹ ਕਹਿੰਦਾ ਕਹਿੰਦਾ ਪੀਣੀ ਅੱਜ ਰੱਜ ਕੇ
ਪੀ ਲੋ ਦਫਾ ਹੋਵੋ ਪੀਵੋ ਜਾ ਕੇ ਜਿੰਨੀਆਂ ਮਰਜ਼ੀ ਪੀਵੋ
ਪੀਣਾ ਤੂੰ ਬੀਬੀ ਨੂੰ ਪਤਾ ਮੈਂ ਨਹੀਂ ਪੀਂਦਾ ਹਨਾ ਬੀਬੀ?
ਨਹੀਂ ਪੀਵੋ ਜੋ ਮਤ
ਉਹ ਬੀਬੀ ਨੂੰ ਪੁੱਛ ਲਾਂ ਮੈਂ।
ਆਪਣੇ ਕੀ ਚੋਣਾ ਕਰ
ਇਸ
ਬੀਬੀ ਕਿੰਨੇ ਦਿਨ ਹੋ ਗਏ ਮੈਂ ਕੁਝ ਖਾਦਾ ਕੋਈ ਨੌਨ ਵੈਜ ਜਾਂ ਕੁਝ
ਮੈਂ ਕਿਹਾ
ਬੀਬੀ ਨਹੀਂ
ਖਾਦਾ
ਨਾ ਮੇਰੇ ਪੋਤੇ ਨੂੰ ਗੱਲ ਦੀ ਕੋਈ
ਬੀਬੀ ਬੀਬੀ ਦਾ ਨਹੀਂ
ਅੱਜ ਪਤਾ ਕਹਿੰਦੀ ਅੱਜ ਕਹਿੰਦਾ ਕਹਿੰਦਾ ਪੀਣੀ ਸਾਬੀ ਰੱਜ ਕੇ ਦੋ ਮਣੇ ਅੱਜ ਉੱਥੇ
ਨਹੀਂ ਬੀਬੀ ਤਾਂ ਤੈਨੂੰ ਖਾਣ ਨੂੰ ਦਿੰਦੀ ਆ ਬੀਬੀ ਦੇ ਬੀਬੀ ਦੇ- ਤੂੰ ਤਾਂ ਇੱਕ ਦਿਨ ਵੀ ਨਹੀਂ ਪਾਉਂਦਾ ਓਏ।
ਅੱਜ ਤੇ ਲੱਜ- ਅੱਜ ਤੇ ਡਿੰਜ ਲੱਚਕਣਗੇ ਆ ਬੀਬੀ ਸਾ ਸੱਚਾ ਬਣਨ ਦਿਆ ਦੇ ਓਏ ਪਾਪਣੇ
ਉਹ ਪਾਪਾ ਨੇ 2 ਮਹੀਨੇ ਛੱਡੇ ਮੈਂ ਨਵੰਬਰ ਤੇ ਦਸੰਬਰ
ਆਹੋ ਠੀਕ ਆ ਆਹੋ ਠੀਕ ਆ
ਪਾਪਣੇ।
ਪਾਪਣੇ ਉਹ ਮੈਂ ਪਾਪੜ ਹਰਾਮ ਦੇ ਦਿਆ ਕੀ ਪਾਪ ਕੀਤੇ ਮੈਂ ਓਏ?
ਮੈਂ ਹੁਣ ਸਾਧ ਬੰਦਾ ਮੈਂ ਨਾ ਤੋਂ ਤੇ ਪਾਪਾ ਨਹੀਂ ਆ ਆਹੀ ਪਾਪ ਕੀਤੇ ਕਿ ਤੂੰ ਮੈਨੂੰ ਕਹਿ ਤਾ ਕਿ ਤੂੰ ਖਾਣਾ ਸਾਰਾ ਕੁਝ ਮੈਂ ਛੱਡਿਆ ਵਾ ਛੱਡਿਆ ਸਾਰਾ ਕੁਝ ਮਹੀਨਾ ਹੋ ਚੱਲਾ ਵਾ
ਖਾਂਦਾ ਨਹੀਂ ਹੋਰ।
ਬੀਬੀ ਹੁਣ ਤੇ ਤਮਾਕੂ ਵੀ ਲਾਉਣ ਲੱਗ ਪਿਆ ਆ।
ਉਹ ਚੱਲ ਪੈ ਸਾਲ
ਉਹ ਮੁੰਡੇ ਉਹ ਮੁੰਡੇ ਅ- ਅਗਲੇ ਮਹੀਨੇ ਤਾਂ ਬਿਲਕੁਲ ਨਹੀਂ ਪੀਣੀ ਸਾਹਿਬਜ਼ਾਦਿਆਂ ਦਾ
ਹਾਂਜੀ
ਆ ਸਹੀ
ਸ਼ਹੀਦੀ ਮਹੀਨਾ
ਹਾਂਜੀ ਆ 2 ਮਹੀਨੇ ਛੱਡਦੀ ਆ
ਇਹਨੇ ਉਦੋਂ ਤੇ ਪੀਣੀ ਆ ਇਹ ਉਹੀ ਮਹੀਨੇ ਤੇ ਪੀਂਦਾ ਆ ਇਹਨਾਂ ਉਹ ਇਹਨਾਂ ਤੇ ਜਗ੍ਹਾ ਆ ਕਹਿੰਦੇ ਅਸੀਂ ਉਹ
ਹਾਂ ਨਾ ਨਾ ਨਾ
ਬੀਬੀ ਤੋਂ ਬਗੈਰ ਰਹਿ ਨਹੀਂ
ਉਹ ਮਹੀਨੇ
ਉਹ ਮਾਮਾ ਮੈਂ ਹਰ ਵਾਰ ਉਹ ਮਹੀਨਾ ਛੱਡਦਾ ਯਾਰ ਕਿ ਇੱਕ ਪਹਿਲੇ ਛੱਡਤਾ ਨਵੰਬਰ ਵੀ ਆ ਐਡਾ
ਨਹੀਂ ਸ਼-
ਜਮਾ ਹੀ ਛੱਡ ਦੇ ਨਹੀਂ
ਗੱਪੀ ਆ ਨਾ
ਆ ਜਾ ਅੱਛਾ ਉਹ ਝੂਠ ਨਿਰਾ ਝੂਠ।
ਨਹੀਂ ਬਕਵਾਸ ਕਰ ਜਾ
ਅੱਖਾਂ ਮਾਰਨ ਦਿਆ
ਬੀਬੀ ਦੇ ਸੱਚਾ ਕਿਦਾਂ ਬਣਨ ਦਿਆ ਮੈਂ ਨਹੀਂ ਪੀਂਦਾ ਦੇ ਤੁਸੀਂ ਦੇਖੀ।
ਯਾਰ ਪੀਤੀ ਜਿੰਨਾ ਚਿਰ ਪੀਤੀ ਨਹੀਂ ਪੀ
ਨਹੀਂ ਨਹੀਂ ਇਹ ਅੱਗੇ ਤਾਂ ਬੀਬੀ ਮੈਂ ਵੀ ਬੀਬੀ ਇਹਨੂੰ ਖਾਣ ਨੂੰ ਦਿੰਦੀ ਆ।
ਓਏ ਤੇਰੀ ਉਮਰ ਕਿੰਨੀ ਕੁ ਹੋਈ ਇੰਨਾ ਕੁ ਤਾਂ ਹੈ ਹਜੇ
ਬਾਈ 25 ਸਾਲ।
ਹਾਂ
ਆ ਬੀਬੀ।
ਹਜੇ ਤਾਂ ਉਮਰ ਤੇਰੀ ਕੱਖ ਵੀ ਨਹੀਂ ਹੋਣੀ ਤੂੰ ਤੂੰ ਪੀਣ ਲੱਗ ਜਾ।
ਆਹ ਇਹ ਪੀਂਦਾ ਪਤਾ ਕਿਦਾਂ ਆ?
ਹਾਂ
ਆ ਚੱਲ
ਬੀ- ਬੀਬੀ ਇਹਨੇ ਕਰ ਦੇਣਾ ਕੰਮ ਸਾਰਾ ਮੈਂ ਸਾਲਾ ਮਾਰਨੀ ਤੇਰੇ ਇੱਕ ਲੱਕ ਚ।
ਓਹੋ ਹੋ ਦੇਖ ਲੈ ਬੀਬੀ।
ਉਹਨੂੰ ਪਤਾ ਮੈਨੂੰ ਸੇ
ਰਾਣੀ ਰਾਣੀ ਦੇ ਸਾਹਮਣੇ ਲੈ ਤਾਂ ਕਹੋ ਰਾਣੀ ਨੇ ਰਿਸ਼ਤਾ ਕਰਾਉਣਾ ਹੀ।
ਆਹ ਕਿਦਾਂ ਸਾਈਡ ਲੈਂਦੀ?
ਹੂੰ
ਇਹਨੂੰ ਰਿਸ਼ਤਾ ਤੇ ਕਰਾ ਦੂੰਗੀ।
ਆਹੋ ਕਰਾ ਦੇ ਬਸ।
ਰਿਸ਼ਤੇ ਵਾਧੂ ਗਾ ਮੁੰਡੇ ਲਈ।
ਪਹਿਲੇ ਲਾਜੇ ਦਾ ਤੇ ਕਰਾਉਣ।
ਪਹਿਲਾਂ
ਲੱਗ ਜਾਣਾ ਕਿਹੜਾ ਸਵੇਰੇ ਲੱਗ
ਉਹ ਲਾਜੇ ਲਾਜਾ ਰੰਗ ਦਾ ਕਿਹੜਾ ਲਾਜਾ ਤੇ ਤੋਂ ਵੀ ਉੱਪਰ ਆ।
ਆਹ ਉਹ ਨਹਾਉਂਦੇ ਥੱਲੇ
ਮਾਮਾ ਕਿੱਥੇ ਆ?
ਹੈਂ?
ਮਾਮਾ
ਮਾਮਾ ਵੀ ਇੱਥੇ ਬਣਾ ਕੇ ਤੇ ਤੂੰ ਵੀ ਤਾਂ ਵੀ ਲੈ ਕੇ ਵੜਿਆ।
ਉਹਨੇ ਕਹਿੰਦਾ ਕੁੜੀ ਵਾਲਿਆਂ ਨੇ ਰੰਗ ਨਾ ਅਫੋਰਡ ਨਹੀਂ ਕਰਨਾ ਇੰਨਾ ਡਾਰਕ।
ਆਏ ਹੁੰਦੇ ਆ
ਹਾਂ ਤੇਰਾ ਚਿੱਟਾ
ਹਾਂਜੀ ਹਾਂਜੀ ਇਹ ਤਾਂ ਰੱਬ ਦੇ ਦਿੱਤੇ ਹੋਏ ਆ
ਤੂੰ ਆਪਣੇ ਰੰਗ ਦੇ ਉਹਦਾ ਮਾਣ ਨਾ ਕਰਿਆ ਕਰ।
ਹਾਂ
ਉਹ ਮੇਰਾ ਤਾਂ ਹੁਣ ਕਾਲਾ ਹੋ ਗਿਆ।
ਆ ਬੇਬੇ ਕਾਲੀ ਹੋ ਗਈ
ਮੇਰਾ ਕਾਲਾ ਹੋ ਗਿਆ ਹਾਂ
ਮਰ ਗਈ ਗੋਰੀ
ਕਾਲੀ
ਭੂ- ਅ, ਮਾਮੀ ਇਹਦਾ ਕੋਈ ਦੱਸਾਂ ਕਿੱਦਾਂ ਰੰਗ ਚਿੱਟਾ ਕਰੀਏ ਇਹਦਾ।
ਫੇਸ਼ੀਅਲ ਕਰਾਓ ਨਾ
ਫੇ
ਹੁਣ ਨਹੀਂ ਹੋਣਾ ਖੂਨ ਘੱਟ ਆ ਮੇਰੇ ਵਿੱਚ ਖੂਨ
ਉਹ ਕਰਾਏਗੀ ਤਾਂ ਵੀ ਨਹੀਂ ਹੋਣਾ
ਅੱਛਾ ਜਿੰਨਾ ਤੂੰ ਸਾਡਾ ਪੀਨੀ ਅਜੇ ਵੀ ਘੱਟ
ਘੱਟ ਆ।
ਆ ਅਮਰਤ
ਆ।
ਜਿਹੜੇ ਬੰਦੇ ਨੂੰ
ਅਮਰਤ ਖੂਨਦਾਨ ਕਰਕੇ ਆਉਣਾ ਮੇਰੀ ਦਾਦੀ ਨੂੰ ਦੇ ਦੇ
ਜੇ ਖੂਨ ਘੱਟ ਨਾ ਹੋਏ ਤਾਂ ਬੋਲਿਆ ਨਾ ਜਾਵੇ ਆਹ ਖੂਨ ਘੱਟ ਆ ਜੇ।
ਤੇਰਾ ਤੇਰਾ ਤਾਂ ਬਹੁਤ ਪੀਣੀ ਹੈ ਜੇ ਤੇਰਾ ਪੀਣੀ ਹੋਵਾਂ ਤਾਂ ਬੈਠਾ ਦੀ ਨਾ ਹੋਵਾਂ।
ਬੀਬੀ ਕਹਿੰਦੀ ਖੂਨ ਦੇ ਦਿੰਨੀ ਮੈਂ ਆਪਣਾ ਦੇ ਦਿੰਨੀ ਮੰਮੀ ਕਹਿੰਦੀ।
ਕਿ ਨਹੀਂ ਇਹ ਖੂਨ ਜ਼ਿਆਦਾ ਜ਼ਹਿਰੀਲਾ
ਨਹੀਂ ਮੈਂ ਹੁਣ ਲੈਣਾ ਨਹੀਂ ਕਿਸੇ ਦਾ। ਖੂਨ ਨਹੀਂ ਲੈਣਾ ਹੁਣ ਕਿਸੇ ਦਾ
ਬਸ ਕੱਲਾ ਪੀਣਾ ਹੀ ਆ
ਖੂਨ ਦਾਨ ਅੱਧੇ ਹੀ ਕਰਨੀ
ਮੈਂ ਏਦਾਂ
ਕੱਲਾ ਪੀਣਾ ਖੂਨ ਇਹਨੇ ਹੁਣ
ਕਹਿੰਦੀ ਖੂਨ ਪੀਣਾ ਹੀ ਆ ਸਿਰਫ ਬੀਬੀ ਆ ਦੇਖ ਲਾ।
ਮੈਂ ਮੈਂ ਖੂਨ ਨਹੀਂ ਕਿਸੇ ਦਾ ਲੈਂਦੀ ਮਹਾਰਾਜ ਤਾਂ ਆਪਣੇ ਆਪਣੇ ਖੂਨ ਸਾਂਭ ਕੇ ਰੱਖੋ।
ਗਲਾਸਾਂ ਨਾਲ ਇਹ ਖੂਨੀ ਬੁੱਢੀ ਆ ਖੂਨੀ।
ਇਹਦਾ ਖੂਨ ਲੈ ਕੇ ਤਾਂ ਪਛਤਾਉਣਾ ਹੀ ਹੈ ਇਹਦਾ
ਮੈਨੂੰ ਬੜਾ ਇੰਨਾ ਹੀ ਹੁਣ ਬੜਾ
ਇਹਦਾ ਖੂਨ ਇਹਦਾ ਖੂਨ ਲੈ ਲਿਆ ਤੇ ਬਸ ਫੇ।
ਖੂਨ ਲੈ ਕੇ ਪਛਤਾਉਣਾ ਹੀ ਹੈ
ਮੇ- ਮੇਰਾ ਲੈ ਲਓ ਮੇਰਾ ਲੈ ਲਓ ਮੇਰਾ ਹੈਗਾ ਰਹਿੰਦਾ
ਜਨਾਬ ਕਿੱਥੇ ਅੱਜ? ਲਾਈਟਾਂ ਕਮਜ਼ੋਰ ਵਾਲੇ
ਇਹਦਾ ਖੂਨ ਲੈ ਕੇ ਤਾਂ ਪਛਤਾਉਣਾ ਹੀ ਹੈ ਕਿਰਤੀ ਦੀ ਗੱਲ
ਉਹ ਬਾਪੂ ਕਿੱਥੇ ਗਿਆ ਅੱਜ ਬਾਪੂ ਮੋਟਰ ਚਲ ਗਿਆ ਉਹ ਚਲ ਗਿਆ ਮਾਮੀ ਹੁਣਾਂ ਕੋ ਉੱਥੇ ਜਾ ਕੇ ਫੋਨ ਕੀਤਾ ਆਪਣੇ ਆਪ ਉਹ ਬੱਚੇ ਕਹਿੰਦੇ ਵੀ ਸੀ ਕਿ ਲਾਈਟਾਂ ਤੁਹਾਡੀਆਂ ਕਮਜ਼ੋਰ ਆ ਤੇ ਮੈਂ ਫਿਰ ਸਵੇਰੇ ਆ ਜਾਵਾਂ।
ਉਹ ਲੜ ਲੜ ਕੇ ਚੱਲ ਗਿਆ ਮੋਟਰ ਤੇ। ਉਹ ਗਾਲਾਂ ਗੁਲਾ ਕੱਢ ਕੇ-
ਉਹ ਤਾਂ
ਤਾਂ ਕੇ ਉਹਨਾਂ ਨੇ
ਅਸੀਂ ਨਹੀਂ
ਸਵੇਰੇ ਹੀ ਆ
ਮਾਮੇ ਤੇ ਰਿਹਾ ਉਹ
ਕਿਹਾ ਅਸੀਂ ਨਹੀਂ ਕਿਹਾ। ਆਪੇ ਜੀ ਕਰਦਾ ਰਿਹਾ ਉੱਥੇ ਹਾਂ
ਉਹ ਆਪੇ ਹੀ ਰਹਿ ਗਿਆ। ਨਹੀਂ ਨਹੀਂ ਕਿਹਾ ਮਾਮੂ ਤੇ ਵੀ ਨਹੀਂ ਉਹ ਅਮਰਤ ਅਮਰਤ ਮੈਨੂੰ ਕੀ ਪਤਾ ਵੀ ਤੁਹਾਡੀ ਗੱਡੀ ਦੀ ਲਾਈਟਾਂ ਕਮਜ਼ੋਰ ਹੈ ਮੈਂ ਡਰਾਈਵਰੀ ਕਰ
ਉਹ ਲੈ ਉਹ ਡੈਡੀ ਨੂੰ ਕਹਿੰਦੇ ਅਸੀਂ ਨਹੀਂ ਗਿਆ ਹੈ? ਨਹੀਂ ਗੋਲਡੀ ਵੱਲੋਂ ਕਹਿਣ ਦਿਆ ਸੀ।
ਨਹੀਂ ਉਹਨੇ ਇਹ ਕਿਹਾ ਤਾਂ ਵੀ
ਕੀ ਕਹਿੰਦੇ?
ਮਾਮਾ।
ਮੰਮੀ ਨੂੰ ਕਹੋ ਗਾਣਾ ਬਾਣਾ ਸੁਣਾ ਦੇ।
ਸੁਣਾ ਗੱਲ
ਗਾਉਣ ਗਾਉਣ ਪਾਣੀ ਕੋ ਕਰਦੇ।
ਗਾਉਣ ਪਾਣੀ।
ਸੁਣਾ ਮਾਸੀ ਆ ਮਾਸੀ ਨਾਲ ਗਾਊਗੀ ਇੱਕ ਗਾ ਦੇ ਏਦਾਂ ਹੀ ਹੈਂ
ਕਰਨੇ ਬਿਠਾ ਚਾਹ ਚੁ ਪੀਏ ਫਿਰ ਕਰਦੇ ਆ
ਆ ਚਾਹ ਚੁ ਪੀ ਅਜੇ ਕੈਮ ਤੇ ਹੋ ਲੈਂਦੇ ਜੇ।
ਏਦਾਂ ਗਾ ਦੇ
ਅਜੇ ਕਾਇਮ ਨਹੀਂ ਹੋਏ।
ਅਜੇ ਗੋਲੀ ਕਾਲੀ ਤੇ ਖਵਾ ਲੈਂਦੇ ਮੈਨੂੰ।
ਅੱਛਾ ਅੱਛਾ ਨਾ ਵਾ
ਖਾਣੀ ਤੂੰ? ਭੁੱਕੀ ਖਾਣੀ? ਦੱਸ ਕੀ ਛਕਣਾ?
ਬੜਾ ਬੜਾ ਕੁਛ ਨਹੀਂ ਖਾਣਾ।
ਦੇਖ ਲਾ ਸਾਬੀ ਨੇ ਤੇ ਖਾ ਲਿਆ ਟਾਈਮ ਨਾਲ।
ਲੈ ਲੈ ਇਹ ਸਾਲਾ ਮਿੱਟੀ ਪੁੱਟਣੋਂ ਨਹੀਂ ਹਟਦਾ ਬੀਬੀ ਇਹ ਤੇ ਕਈ ਕੁਛ ਹੀ ਕਹਿੰਦਾ ਵੀ
ਤੂੰ ਕੱਟਣੀ ਸੌਖੀ ਹੁੰਦੀ ਤੈਨੂੰ ਬਕਵਾਸ ਕਰਦਾ ਗਲਤ ਗੱਲਾਂ ਪਾਉਣਾ ਮੁੰਡੇ ਦੀਆਂ
ਕੋਈ ਗੱਲ ਨਹੀਂ ਮੇਰੀਆਂ ਮੇਰੀਆਂ ਸੁਣ
ਵਾਹ
ਮਾਰ ਮਾਰ ਚਪੇੜਾਂ ਮਾਰ ਸੁਣਨਾ ਤੇਰਾ
ਮੇਰੀ ਗੱਲ ਸੁਣ ਇੱਧਰ।
ਸ਼ਰਾਬ ਸਾਬੀ ਖਾਂਦਾ ਫੀਮ ਸਾਬੀ ਖਾਂਦਾ ਸਾਰਾ
ਆਹ ਉਧਰ ਗੱਲ ਸੁਣ ਬੀਬੀ ਦੀ ਗੱਲ ਸੁਣ ਆ- ਆ ਬੀਬੀ।
ਮੇਰੀ ਗੱਲ ਸੁਣ ਮੇਰੀ ਗੱਲ ਸੁਣ ਲੈ। ਜਿੰਨਾ ਮਰਜ਼ੀ ਕੋਈ ਮਿੱਟੇ ਪੁੱਟੇ ਮੇਰੀਆਂ ਅਰਦਾਸਾਂ ਤੇਰੀਆਂ ਲੱਗਣਗੇ ਜ਼ਰੂਰ।
ਹੈਂ?
ਤਾਈਓ ਤੇ ਇੱਥੇ ਧੱਕੇ ਖਾਣ ਡਿਆ ਦਾਸਾਂ ਲੱਗਣ ਦੀਆਂ।
ਫਿਰ ਮੈਂ ਤੇਰਾ ਗਲਤ ਫੇਰ ਫੇਰ ਤਾਂ ਬੇਕਾਰ ਹੀ ਆ ਮੇਰੀਆਂ ਤਾਂ
ਨੋ ਨੂੰ ਤਾਂ ਲੱਗੀਆਂ ਨਹੀਂ
ਕਹਿੰਦੀ ਕਿ ਇਹਦੀ ਨੋਹ ਨੂੰ ਤਾਂ ਲੱਗੀਆਂ ਨਹੀਂ।
ਨੋ ਵਿਚਾਰੀ ਕੋ ਤੁਰਿਆ ਨਹੀਂ ਜਾਂਦਾ ਉਹਨੂੰ ਤਾਂ ਲੱਗੀਆਂ ਨਹੀਂ ਅਜੇ ਤੱਕ।
ਚਲ ਮਾਸੀ ਹੁਣ ਕੋਈ ਸੁਣਾ ਮਾੜਾ ਮਾੜਾ ਗਾਣਾ ਤੂੰ ਸੁਣਾ ਕੋਈ
ਆ ਗਾਣਾ ਸੁਣਾ
ਹਾਂ
ਸੁਣਾ ਕੋਈ
ਗਾਣਾ ਆ ਲਓ ਤੂੰਬੀ ਤੁਹਾਡੀ।
ਹਾਂ ਕੀ?
ਚੱਲ ਸੁਣਾ
ਗਾਣਾ ਜਿਹਦਾ ਰਾਤ ਨੂੰ ਸੁਣਾ ਇਦਾਂ ਕੋਈ ਸੁਣਾ ਦੇ ਕੋਈ।
ਮੈਂ?
ਹੂੰ ਹੈ
ਨਾ ਮੈਨੂੰ ਨਹੀਂ ਹੁਣ ਆਉਂਦਾ ਗਾਣਾ ਕੋਈ
ਰਾਤ ਜਿਹੜਾ ਗਾਉਂਦੀ ਸੀ
ਗਾਣਾ ਸੁਣਾਉਂਦੀ ਵੀ ਏਦਾਂ ਜਿੱਦਾਂ
ਮੇਰਾ ਬਾਈ
ਹੈ
ਰੋਂਦੀ ਹੁੰਦੀ ਆ।
ਉਹ
ਹਾਂ ਦੇਖ ਲੈ ਦੇਖ ਲੈ
ਮੈਂ
ਇਹਦੇ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਇਦਾਂ ਸੁਣਾ ਦੇ ਕੋਈ।
ਹਾਂ ਚੱਲ ਦੋਏ
ਆਹੋ ਤੂੰ
ਇਦਾਂ ਸੁਣਾ ਦੇ
ਗਾਓ।
ਸਮਾਂ ਤੂੰ ਤਾਂ ਗਾਉਂਦਾ ਤੂੰ ਗਾ ਕੇ ਦੱਸ ਕੇ
ਦੋਏ ਗਾਓ
ਆ ਇੱਧਰ ਮਿਊਜ਼ਿਕ ਮਿਊਜ਼ੀਸ਼ੀਅਨ ਬੈਠੇ ਆ।
ਤੇਰੇ ਕੋਲ ਤਾਂ ਆਪਾਂ ਸੁਣਨ ਵਾਸਤੇ ਆਏ ਆ।
ਹਾਂ
ਤੇਰੇ ਕੋਲ ਤਾਂ ਆਪਾਂ ਸੁਣਨ ਵਾਸਤੇ ਆਏ ਆ।
ਹੈਪੀ ਡੈਡੀ ਦੋਏ ਤੂੰ ਵੀ ਨਾ ਗਾਓ।
ਨਹੀਂ ਨਹੀਂ ਸੁਣਾਓ ਤੁਸੀਂ।
ਚੱਲ ਮਾ
ਉਹ ਇੱਕ ਵਾਰ ਮੈਂ
ਕਿਹੜੀ ਜੌਬ ਕੀਤੀ ਆ?
ਹਾਂ
ਦੱਸ ਮੈਨੂੰ ਪਤਾ ਪਤਾ ਕੀ ਕਹਿੰਦਾ ਕਹਿੰਦਾ ਕਿ ਹੈਲੀਕਾਪਟਰ ਠੀਕ ਕਰਦੇ ਰਹੇ ਕਹਿੰਦੇ ਕਿ ਇੱਕੋ ਵਾਰੀ ਉੱਡਣਾ ਹੀ ਮਾਮੇ ਨੇ ਮੁੜ ਕੇ ਨੌਕਰੀ ਛੱਡਤੀ ਕਹਿੰਦਾ ਕਿਉਂ ਨਹੀਂ ਕਰਦਾ
ਜੌਬ ਉਹ ਆਹੋ ਹੈਲੀਕਾਪਟਰ ਨਹੀਂ ਨਹੀਂ ਕਿੱਦਾਂ ਸਹੀ ਕਿਹੀ ਸੀਗੀ ਨਾ ਕਿਹੜੀ ਜੌਬ ਸੀਗੀ?
ਮੇਰੀ ਐਵੀਏਸ਼ਨ ਦੇ ਵਿੱਚ ਸੀ। ਏਅਰ ਏਅਰ ਆਪਣਾ ਹੈਲੀਕਾਪਟਰ ਟੈਕਨੀਸ਼ੀਅਨ
ਨਹੀਂ ਕਾ ਕੀ ਮਤਲਬ ਹੁੰਦਾ ਦਾ ਹੈਲੀਕਾਪਟਰ ਜੇ ਦਾ ਕੋਈ ਪ੍ਰੋਬਲਮ ਆ ਜਾਵੇ ਉਹਨੂੰ। ਹਾਂ ਮਾਮੇ ਨੇ ਉਹ ਜੌਬ ਕੀਤੀ ਉਹ ਚੋਂ ਟੈ ਕਿਹੜੀ
ਤੇ ਜਿਹੜੀ ਗੱਲ ਤੂੰ ਮੈਨੂੰ ਦੱਸੀ ਕਿ ਮਾਮੇ ਨੇ ਜਹਾਜ਼ ਠੀਕ ਕੀਤਾ ਤੇ ਮੁੜ ਕੇ ਕਹਿੰਦੇ ਕਿ ਉੱਡਣਾ ਤੇ ਹੈ ਨਹੀਂ ਮੈਂ ਰਿਟਾਇਰਮੈਂਟ ਲੈ ਲਵਾਂ।
ਨਹੀਂ ਨਹੀਂ ਚੱਲ ਸਾਲਾ ਮੈਂ।
ਮੇਰੀ ਗੱਲ ਸੁਣ
ਨਹੀਂ ਨਹੀਂ ਮਾਮੇ ਰਿਟਾਇਰਮੈਂਟ ਕਿਹੜੇ ਸੰਨ ਚ ਹੋਈ ਸੀ?
ਕਿੱਡਾ ਗੱਪੀ ਆ
ਉਹ ਨਹੀਂ ਰਾਣੀ ਕੈਨੇਡਾ
ਮੈਂ ਪੁੱਤਰ 2006 ਚ ਆਇਆ ਸੀ ਰਿਟਾਇਰਮੈਂਟ
2006 ਚ ਮਾਮੇ ਦੀ ਰਿਟਾਇ- ਹਾਂਜੀ
ਲੈ ਇੱਧਰ ਉਹ ਮੇਰੀ ਸੁਣ ਰਾਣੀ ਚਲੀ ਗਈ ਇੰਗਲੈਂਡ ਨਿਆਣਿਆਂ ਨੂੰ ਲੈ ਕੇ ਭਰਾ ਇਹਦਾ ਲੈ ਗਿਆ
ਆ ਮਾਮੀ ਮਾਮੀ ਇੰਗਲੈਂਡ ਚਲ ਗਈ ਤੇ ਮਾਮਾ ਉੱਥੇ ਰੋਣ ਲੱਗ ਪਿਆ ਏਅਰਪੋਰਟ ਤੇ। ਮਾਮਾ ਕਹਿੰਦਾ ਓਏ ਹੁਣ ਨਾ ਆਈ ਰਾਣੀ।
ਹਾਂ
ਮਾਮਾ ਦਿਲ ਛੱਡ ਗਿਆ।
ਉਹ ਯਾਰ ਗਾਣਾ ਸੁਣ ਤੂੰ ਛੱਡ ਗੱਲਾਂ ਬਾਕੀ
ਬਾਬਲ ਤੇਰੇ ਸਤਰੰਗਿਆ ਕਬੂਤਰ ਬੋਲੇ
ਮਾਮੇ ਨੇ ਮਹੀਨਾ ਬੜਾ ਔਖਾ ਕੱਢਿਆ।
ਮਹਿਲਾ ਵਿੱਚ
ਚੱਲ ਚੱਲ ਚੱਲ
ਆ ਦੇਖੋ ਉਹ
ਹੂੰ
ਆ ਉਹਦੇ ਉਧਰ ਕੈਮਰੇ 'ਚ ਵੀ ਆਈ ਆਵਾਜ਼ ਬਾਹਰ ਵਾਲਿਆਂ ਦੀ।
ਬਾਬਾ ਜੀ।
ਕਿਹੜਾ ਆ? ਬਾਬਾ ਕਿੱਥੇ ਆ
ਆਓ ਕੈਮਰੇ 'ਚ।
ਆ ਪਪਲੀ ਆ ਜਾਓ।
ਆ ਇਧਰ ਆਏ ਆ ਸੁਰਾਂ ਦੇ ਬਾਦਸ਼ਾਹ।
ਹੈਂ।
ਆ
ਦੋਏ ਜਣੇ ਗਾਓ
ਸੁਣ ਪੁੱਤ।
ਪੂਰੀ ਟ੍ਰੇਨਿੰਗ ਆ ਯਾਰ।
ਜਾਈਏ ਤਾਂ ਜੈ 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 ਇਦਾਂ
ਮੈਂ ਖੁਸ਼ ਹੀ ਹਾਂ
ਅ- ਅਸੀਂ ਜੋਗੀ ਆ ਬੀਬੀ।
ਏਦਾਂ ਕਰੀ ਜਾਈ ਨਾ ਨਾਲ।
ਹਾਂ ਖੁਸ਼
ਅਸੀਂ ਕੀ ਅਸੀਂ? ਜੋਗੀ ਠੀਕ ਆ।
ਜੋਗੀ।
ਸਤਿ ਸ੍ਰੀ ਅਕਾਲ
ਆ ਜੋ ਜੋਗੀ ਕਿਉਂ ਹੈ? ਅਸੀਂ ਪੰਜਾਬ ਦੇ ਜੱਟ ਆ
ਜੱਟ ਜੋਗੀ ਮੈਂ ਕਹਿੰਦਾ ਬਾਬਾ।
ਹਾਂ
ਰੱਬ ਦੇ ਪਿਆਰੇ।
ਰੱਬ
ਜਿਹਨੇ ਜੋਗ ਨਾਲ
ਮੈਂ ਜੱਟੀ ਮੈਂ
ਆ ਗਾਓ ਉਹ ਦੇਖਦੇ ਆ ਤੁਸੀਂ ਗਾਓ
ਆ ਯਾਰ ਉਹ ਮੋਸ਼ਨ
ਜੱਟੀ
ਦੇਖਦੇ ਆ
ਜਿਹਾ ਤੇ ਆਲਣ
ਪੰਜਾਬ ਦੀ ਮੇਰੀ
ਓ ਯਾਰ ਇਹ
ਦੋ ਤੂੰ
ਰੀਸਾਂ ਕੌਣ ਕਰੇ
ਧੱਕਾ ਹੀ ਕਰ ਲਿਆ।
ਹਾਂ ਠੀਕ ਹੈ
ਹੈਂ? ਕੀ ਕਹਿੰਦੀ ਬੀਬੀ?
ਮੈਂ ਜੱਟੀ ਪੰਜਾਬ ਦੀ ਮੇਰੀ ਰੀਸਾਂ ਕੌਣ ਕਰੇ ਕੋਈ ਨਹੀਂ ਕਰ
ਕੋਈ ਨਹੀਂ ਕਰ ਸਕਦਾ ਕੋਈ ਨਹੀਂ ਕਰ ਸਕਦਾ।
ਜੱਟੀ ਪੰਜਾਬ ਦੀ
ਸਕਦਾ।
ਕੋਈ ਨਹੀਂ ਕਰ ਸਕਦਾ।
ਬਸ ਕਰ ਨਦੀ ਕਿਨਾਰੇ ਤੂੰ ਬੈਠੀ ਆ ਤੇਰੀਆਂ ਰੀਸਾਂ ਤੂੰ ਕਿਤੇ।
ਹੱਸੀ ਹੱਸੀ।
ਉਹਨਾਂ ਨੇ ਸੁਣਨਾ
ਹਾਂਜੀ।
ਬਾਬਲ ਤੇਰੇ ਮਹਿਲਾਂ ਵਿੱਚੋਂ ਸਤਰੰਗਿਆ ਕਬੂਤਰ ਬੋਲੇ ਬੋਲੇ
ਹਾਂ। ਚਲੋ ਠੀਕ ਹੈ ਠੀਕ ਹੈ।
ਠੀਕ ਹੈ
ਚਲੋ
ਬਾਏ
ਚੱਲ ਬੀਬੀ ਚੱਲ। 1 2 3 ਚੱਲ।
ਇਹ ਕਰਨੀ ਇਹਨਾਂ ਇਹਨੇ ਸ਼ੁਰੂ ਕਰਨਾ
ਸ- ਸ- ਸੁਰ ਸਾ ਥੱਲੇ ਲੈਵਲ ਤੋਂ। ਚਲੋ। ਆਹ। ਵਾਹ ਜੀ ਵਾਹ। ਬੀਬੀ ਜੀ।
ਉਹ ਤੇ ਕਿੱਦਾਂ ਕਰਨ ਦੀ ਤੂੰ
ਨਹੀਂ ਨਹੀਂ ਸੁਣ ਰਹੇ ਆ।
ਹਮ।
ਅਸੀਂ ਜੋਗੀ ਜੰਗਲਾਂ ਦੇ ਅਸੀਂ ਜੋਗੀ ਜੰਗਲਾਂ ਦੇ ਨੀ ਸੁੰਦਰਾ ਤੂੰ ਮਹਿਲਾਂ ਦੀ ਰਾਣੀ। ਅਸੀਂ ਜੋਗੀ ਜੰਗਲਾਂ ਦੇ ਅਸੀਂ ਜੋਗੀ ਜੰਗਲਾਂ ਦੇ ਨੀ ਸੁੰਦਰਾ ਤੂੰ ਮਹਿਲਾਂ ਦੀ ਰਾਣੀ।
ਵਾਹ ਜੀ ਵਾਹ ਬੀਬੀ ਹੋ ਗਈ ਮਸਤ।
ਵਾਹ ਜੀ ਵਾਹ
ਦੱਸ ਕਿੱਦਾਂ ਬਣ ਜੋਗੀ ਦੱਸ ਕਿੱਦਾਂ ਬਣ ਜੋਗੀ ਤੇ ਤੇਰੀ ਮੇਰੇ ਨਾਲ ਕਹਾਣੀ।
ਉਹ ਬੀਬੀ
ਅਸੀਂ ਜੋਗੀ ਜੰਗਲਾਂ ਦੇ ਅਸੀਂ ਜੋਗੀ ਜੰਗਲਾਂ ਦੇ ਇਹ ਸੁੰਦਰਾ ਤੂੰ ਮਹਿਲਾਂ ਦੀ ਰਾਣੀ।
ਆ ਬੀਬੀ ਵੀ ਚੱਕਦੀ ਸੁਰ ਬੀਬੀ ਵੀ ਚੱਕਣ ਲੱਗ ਪਈ ਸੁਰ।
ਇਹ ਵੀ ਕਰਨ ਦੀ
ਨਹੀਂ ਨਹੀਂ ਠੀਕ ਆ ਇੰਨਾ ਕੀ ਜ਼ਿਆਦਾ ਜ਼ਿਆਦਾ ਸੁਰ। ਐਵੇਂ ਗੁਆ
ਸਾਨੂੰ ਆਖਿਆ ਗੋਰਖ ਨੇ।
ਵਾਹ ਜੀ ਵਾਹ।
ਸਾਨੂੰ ਆਖਿਆ ਗੋਰਖ ਨੇ ਸਭ ਨੂੰ
ਹਿਸਾਬ ਨਹੀਂ ਹਿਸਾਬ ਨਹੀਂ
ਜਾ ਚੱਕ ਚੱਕ ਕੇ ਰੱਖੋ
ਆਖੀ ਬੀਬੀ ਭੈਣਾ ਸਾਨੂੰ ਆਖਿਆ ਗੋਰਖ ਨੇ ਸਭ ਨੂੰ ਆਖੀ ਬੀਬੀ ਭੈਣਾ ਸਭ ਦੇ ਦਰਵਾਜ਼ੇ ਤੇ ਸਭ ਦੇ ਦਰਵਾਜ਼ੇ ਤੇ ਜਾ ਕੇ ਵਾਹਿਗੁਰੂ ਵਾਹਿਗੁਰੂ ਕਹਿਣਾ ਸਭ ਦੇ ਦਰਵਾਜ਼ੇ ਤੇ ਜਾ
ਹਾਂ। ਤੇ ਦਰਵਾਜ਼ੇ ਤੇ ਵਾਹਿਗੁਰੂ ਕਹਿਣਾ
ਹਾਏ ਹਾਏ।
ਕੇ ਵਾਹਿਗੁਰੂ ਵਾਹਿਗੁਰੂ ਕਹਿਣਾ ਚੰਨ ਕਹੇ ਗੁਰਾਇਆਂ ਦਾ ਹੋਏ।
ਕੈਮਰੇ ਵੱਲ ਮੂੰਹ ਕਰਕੇ ਵੀ ਕਹਿ ਦੇ ਇੱਧਰ
ਚੰਨ ਕਹੇ ਗਰਾਇਆਂ ਦਾ ਪਾ ਦੇ ਖੈਰ ਤੇ ਸਾਨੂੰ ਪਾਣੀ। ਅਸੀਂ ਜੋਗੀ ਜੰਗਲਾਂ ਦੇ ਨੀ ਸੁੰਦਰਾ ਤੂੰ ਮਹਿਲਾਂ ਦੀ ਰਾਣੀ।
ਮਹਿਲਾਂ ਦੀ ਰਾਣੀ
ਆ
ਅਸੀਂ ਜੋਗੀ ਜੰਗਲਾਂ ਦੇ ਨੀ ਸੁੰ
ਦੇ ਸੁੰਦਰਾ ਤੂੰ ਮਹਿਲਾਂ ਦੀ ਰਾਣੀ।
ਰਾਣੀ
ਬੱਲੇ। ਵੈਰੀ ਗੁੱਡ
ਜਿਹਾ ਹੁੰਦਾ ਸੀ ਨਾ ਛੋਟਾ ਹੀ ਸੀਗਾ।
ਹੂੰ।
ਇਹਨੂੰ ਇੱਕ ਇਹਦਾ ਦੋਸਤ ਸੀ ਨਾ ਇਹਨਾਂ ਨੂੰ ਬੜਾ ਸ਼ੌਂਕ ਹੁੰਦਾ ਸੀ ਨਾ ਢੋਲਕੀਆਂ ਢਾਲਕੀਆਂ ਲੈ ਲੈਣੀਆਂ ਤੇ ਰਾਤ ਨੂੰ ਆਹੋ ਗਿੱਦੜੀ ਉਹਦਾ ਨਾਂ ਤੇ ਇਹਨਾਂ
ਗਿੱਦੜ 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 ਉਹਦਾ ਨਾਂ ਗਿੱਦੜ ਹੁੰਦਾ ਸੀ।
ਹੂੰ
ਢੋਲਕੀਆਂ ਛਾਣੇ ਭਰਾ ਇਹ ਸਾਰੇ ਪਿੰਡ ਨੇ ਇਕੱਠੇ ਹੋ ਕੇ ਰਾਤ ਨੂੰ ਇਹਨਾਂ ਬਹਿਣਾ ਤੇ ਵਜਾਉਣੇ ਤੇ ਇਹਨੂੰ ਸ਼ੁਰੂ ਤੋਂ ਹੀ ਇਹੋ ਜਿਹਾ ਸ਼ੌਂਕ ਸੀਗਾ ਹਾਂ ਤੇ ਬਸ
ਇਹ ਸ਼ੌਂਕ ਜਿਹਾ ਹੁੰਦਾ ਬੰਦੇ ਨੂੰ ਨਾ ਮੁੱਢ ਤੋਂ ਹੁੰਦਾ ਸ਼ੌਂਕ ਜਿੱਦਾਂ
ਸ਼ੌਂਕ ਸ਼ੌਂਕ ਹੁੰਦਾ ਹੈ
ਉਹ ਤਾਂ ਇਹੀ ਚੱਲ
ਹਾਂ ਬੀਬੀ ਤੁਹਾਡਾ ਵੀ ਕੋਈ ਸ਼ੌਂਕ ਹੈਬਿਟ ਸੀਗੀ?
ਸ਼ੌਂਕ
ਹੈ ਸੀਗੀ
ਇਹਨਾਂ ਦਾ ਚੁਗਲੀਆਂ ਲਾਉਣ ਦਾ ਸ਼ੌਂਕ
ਇਹਨਾਂ
ਪਰ ਤੁਸੀਂ ਸ਼ੌਂਕ ਮਾਰਤੇ ਸਾਰੇ ਤੁਸੀਂ ਹੂੰ
ਬਥੇਰੇ ਅਸੀਂ ਵੀ ਬੜੇ ਗਾਏ ਸੁਹਾਗ ਗਾਏ ਘੋੜੀਆਂ ਗਾਈਆਂ ਵਿਆਹੀਆਂ ਗਾਈਆਂ
ਹਾਂ ਮੇਲੇ ਹੀ ਜਿੱਤੇ ਇਹਨੇ
ਚਾਹੀਦਾ ਬੀਬੀ ਚਾਹੀਦਾ
ਗੀਤ ਗਾਏ ਬੜੇ ਹੁਣ ਤਾਂ ਕੁਝ ਵੀ ਨਹੀਂ ਹੈ ਹੁਣ ਤਾਂ ਬਸ
ਉਹ ਜਿਹੜਾ ਸ਼ੋਅ ਚਮਕੀਲੇ ਨੂੰ ਮਿਲਦਾ ਰਿਹਾ ਇਹਨੂੰ ਦੇ ਦਿੰਦੇ ਰਹੇ ਆ ਗਏ
ਤੇ ਬਾਕੀ ਹੁਣ ਲੜਾਈਆਂ ਦੀ ਸ਼ੋਅ
ਹੁਣ ਬਾਜੀ ਸਾਡੀ ਬਾਜੀ ਸਾਡੀ
ਨਹੀਂ ਫੇਰ ਵੀ ਵਧੀਆ ਬੀਬੀ ਤੁਹਾਡੀ ਆਵਾਜ਼ ਅਜੇ ਵਧੀਆ।
ਲੜਾਈ ਦੀ ਸ਼ੋਅ
ਹਾਂ, ਨਾ ਨਾ
ਨਹੀਂ ਨਹੀਂ
102
ਸਾਡੀ ਬਾਜ ਹੈ
ਗੁੱਡ ਸਹੀ ਗੱਲ ਹੈ ਸਹੀ ਗੱਲ ਹੈ।
3 ਸਾਲ ਦੀ ਉਮਰ ਹੋ ਗਈ ਆ ਪਰ ਫੇਰ ਵੀ ਕਿਰਪਾ
ਹਾਂ।
ਪਹਿਲੇ ਤੱਕ ਤੇ ਉਦੋਂ ਪੱਤੇ
ਪਰਮੇਸ਼ਰ ਦੀ
ਸਾਡੇ ਜਿਹਨੇ ਜਿਹਨੇ ਗਾਉਣ ਜਾਣਾ ਨਾ
ਉੱਡ ਜਾਂਦੇ ਆ ਪਰ ਇਹਦਾ ਕਾਂ ਠੀਕ ਆ
ਹਾਂਜੀ
ਕੁੜੀਆਂ ਨੇ ਮੇਰੇ ਆਲ ਦੁਆਲੇ ਬਹਿ ਜਾਣਾ ਕਿਉਂ ਮੈਂ ਜਿੱਦਾਂ ਮੁੱਢ ਹੁੰਦਾ ਗਾ
ਫੋਨ ਡਿੱਗ ਗਿਆ ਤੇਰਾ।
ਕੋਈ ਗੱਲ ਨਹੀਂ
ਕੇ ਗਾਣ ਗਾਉਣ ਵਾਲਿਆਂ ਦਾ ਇੰਨਾ ਗੀਤ ਗਾਇਆ ਮੈਂ ਤਾਂ ਫਿਰ ਮੇਰੀ ਦਰਾਣੀ ਨਾਲ ਰਲ ਗਈ
ਹਾਂਜੀ ਹਾਂਜੀ ਹਾਂ
ਲੜਾਈ ਦੀ ਵੀ
ਹਾਂਜੀ
ਬੜੇ ਗੀਤ ਗਾਏ ਅਸੀਂ।
ਪਾਉਂਦੀ ਆ।
ਨਹੀਂ ਵਧੀਆ ਵਧੀਆ ਵਧੀਆ।